ਨਾਲੇ ਫੇਸਬੁੱਕ ਤੇ ਨਾਲੇ ਫੇਸਬੁੱਕ ਦਾ ਪੇਜ ਬਣਾ, ਉਹਦੇ ਪਾ ਸਾਵੇਂ ਨਾਲ ਤੇ ਇੱਕ ਦੂਜੇ ਦੇ ਲਿੰਕ ਕਰ ਦੇ।
ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਆਪਾਂ ਅੱਜ ਸ਼ੂਟਿੰਗ ਕਰਨ ਗਏ ਹਾਂ ਆਪਣੇ ਜਿਹੜੇ ਪਾਰਟ ਚੱਲੀ ਜਾਂਦੇ ਆ ਕਬੀਲਦਾਰ ਛੜਾ।
ਉਹਦਾ YouTube ਦਾ ਇਹ 'ਚ ਕਰ ਦੇ, ਇਹਦਾ YouTube 'ਚ ਕਰ ਦੇ, ਠੀਕ ਹੈ? ਆਪੇ ਤੇਰਾ ਚੈਨਲ ਦੋਨੇ ਪਾਸੇ ਚੱਕਿਆ ਜਾਊਗਾ, ਕਿਉਂਕਿ ਜਿਹੜੇ ਬੰਦੇ ਫੇਸਬੁੱਕ
ਤੇ ਅੱਜ ਤੁਹਾਨੂੰ ਅੱਜ ਦਿਖਾਉਣੇ ਆਪਣਾ ਮਾਹੌਲ।
ਠੰਡਾ ਪਾਣੀ ਪੀ ਜਾਂਦਾ, ਮੁੜ ਕੇ ਝਾਕੇਗਾ।
ਦੇਖਦੇ ਉਹ ਫੇਸਬੁੱਕ ਦੇਖਣਗੇ।
ਹੋ।
ਗਲਾ ਤਾਰ ਹੋ ਗਿਆ।
ਕਾਹਦੇ ਨਾਲ ਹੋ ਗਿਆ?
ਇਹ ਪਾਣੀ ਨਾਲ।
ਕਿਉਂ ਗਲੀਸ ਪਾਤਾ ਹੁਣ ਕੀ ਗਲੇ 'ਚ ਭੈਣ ਦੀ?
ਜਾਂ ਡੱਬੀ ਨਹੀਂ ਲਿਆਈ ਯਾਰ, ਕਮਾਲ ਕਰਦੀ
ਉਹੀ ਭਾਵੇਂ ਪਤਾ ਨਹੀਂ ਕੀ ਕੁਛ ਪਾਉਣੇ ਹੋਗੇ ਹੈਂ।
ਹੈਂ?
ਬੰਦੇ ਨੂੰ ਪਹਿਲਾਂ ਇਹ ਚਾਰਜ ਕਰਦੇ ਆ।
ਤੂੰ ਪਾਇਆ ਗਲੀਸ ਓਏ?
ਹੈਂ?
ਗਲੀਸ ਪਾਇਆ ਗਲੇ 'ਚ?
ਹਾਂ।
ਹੈਂ?
ਗਲੀਸ ਤੋਂ ਬਿਨਾਂ ਕੀ ਬਣਦਾ ਭੈਣ ਦੇ?
ਘੋਲਤਾ ਇਹਨੇ ਤਾਂ,
ਅੱਛਾ।
ਗਲੀਸ ਤੋਂ ਬਿਨਾਂ ਤਾਂ
ਘੋਲਤਾ ਇਹਨੇ ਤਾਂ।
ਖੋਲਤਾ।
ਆਪਾਂ ਤਾਂ ਹੈ ਹੀ ਗਲੀਸ ਤੇ।
ਹਾਂ, ਆ ਨਹੀਂ ਆ ਤਾਂ ਭੈਣ CNG ਵਾਲੀ ਗੱਡੀ ਆ।
ਹੂੰ।
ਉਹ ਆਰਟੀਕਾ ਕਿਹਾ ਸੀ ਉਦੋਂ ਇਹਨਾਂ ਨੂੰ, ਆਰਟੀਕਾ ਗੱਡੀ ਆ ਇਹ। ਆਹ ਕਿਹੜੀ ਆ ਓਏ?
ਹੂੰ।
ਕੋਈ ਲਾ ਲਾ
ਹੈਂ?
ਇਹਦਾ ਟਰਾਲਾ ਹੈ, ਇਹਦਾ ਟਰਾਲਾ ਹੈਗਾ।
ਆਹ ਆ ਭਾਈ ਲੈ
ਘੋੜਾ ਟਰਾਲਾ ਵਾਲਾ ਖਰਚਾ ਹੈ।
ਲੈ ਵੱਡਾ ਟਰਾਲਾ ਘੋੜਾ
ਹਾਂ, ਤੁਰਦਾ ਹੀ ਮਸਾਂ ਇਹ ਤਾਂ।
ਬਾਲੇ ਸਮਾਰ ਕੇ ਦਵਾ ਦੀ ਚਾਹ ਨੂੰ।
ਬਾਲੇ ਤਾਂ
ਹੈਂ?
ਬਾਲੇ ਤਾਂ ਆ ਜਾਣਗੇ।
ਮੈਂ ਦੇਖ ਭੈਣ ਚੋਦ ਦੀ।
ਠੀਕ ਹੈ ਜੀ।
ਹੈਂ?
ਆ ਇੱਕ ਵੀਡੀਓ 2.75 ਲੱਖ ਰੁਪਏ ਦੇ ਗਈ ਹੈ।
ਹਾਂ ਠੀਕ ਹੈ, ਇੱਕ ਵੀਡੀਓ
ਇੱਕ ਵੀਡੀਓ 971 ਕੇ
ਵਧੀਆ ਚੱਲੀ ਜਾਂਦੇ ਸੀ ਇਹਦੇ
ਕੇ ਹੋ ਗਈ। ਹਾਂ
ਤੇ ਵੱਡੀ ਵਾਲੀ ਸੀ, ਇੱਕ
ਨਾਲ।
ਠੀਕ
ਹਟ ਕਾ ਗਏ?
ਘੰਟਾ ਦੀ 16 ਮਿੰਟਾਂ 35 ਦੀ ਸੀ।
ਬਸ ਟੀਮ ਕਰਕੇ ਹਟ ਉਹ ਹੋ ਜਾਂਦਾ ਨਾ, ਫਰਕ ਪੈ ਜਾਂਦਾ ਟੀਮ ਜਦੋਂ ਪਹਿਲਾਂ ਟੀਮ ਬਣੀ ਹੋਈ ਸੀ
ਠੀਕ ਹੈ। ਬਹੁਤ ਕਰਨਗੇ ਦੇਖੀ ਯਾਰ, ਕਿੰਨਾ ਪੈਸੇ ਦੇਗੀ?
2.75 ਲੱਖ ਰੁਪਏ।
ਵਧੀਆ।
ਤੇ ਫੇਰ ਭੈਣ ਚੋਦ ਇੱਕ ਵੀਡੀਓ।
ਵੱਡੀ ਵਾਲੀ ਸੀ, ਆਰਪੀਐਮ ਵਾਲਾ।
ਹਨਾ? ਕਹਿੰਦਾ ਹਟ ਕਿਉਂ ਗਏ? ਮਾਂ ਟੀਮ ਕਰਕੇ ਹੋ ਜਾਂਦਾ ਜਦੋਂ ਵਿੱਚ ਛੱਡ ਜਾਂਦੇ ਆ ਚੱਲਦੇ ਚੱਲਦੇ ਕੰਮ ਨੂੰ।
ਹਾਂ, ਆਹ ਬੇਈਮਾਨੀ ਵਾਲੀ ਇਹ ਚ ਭੈਣ ਦੇ ਕੰਪੀਟੀਸ਼ਨ ਨਹੀਂ।
ਚੁੱਪ ਕਰਕੇ ਚੁੱਪਾ ਕਰ ਲਿਖਿਆ ਤੇ ਮਗਰ
ਹੂੰ।
ਇਹ ਚੁੱਪ ਕਰ।
ਹੈਂ?
ਉਹ ਚੁੱਪਾ ਕਰ ਲਿਖਿਆ ਕਿ ਚੁੱਪ ਕਰ ਲਿਖਿਆ ਉਹ ਮੋਬਾਈਲ ਮਗਰ
ਭੈਣ ਦੀ ਸਿੰਗੀ ਮਰਵਾ।
ਕੀ ਫਿਰਦਾ ਦੇਖ ਲਈ ਪਤਾ ਕੋਲ ਬੰਦਾ
ਇਹ ਟੈਗ ਹੀ
ਹਾਂ,
ਆ
ਇਹ ਟੈਗ ਹੀ ਲਿਖਿਆ
ਹੈਂ?
ਚੁੱਪ ਕਰ।
ਤਾਂ ਉਹੀ ਸੀਗਾ, ਉਹੀ ਲਿਖਿਆ ਸੀਗਾ
ਹੈ।
ਹਾਂ, ਉਹਨੂੰ ਵੱਧ ਪਤਾ।
ਅੱਖਰ ਜਿਹਾ। ਮੈਨੂੰ ਫੋਨ ਛੋਟਿਆ ਪਤਾ ਮੈਨੂੰ ਤੇਰਾ।
ਹੂੰ।
ਇਹਨੇ ਭੈਣ ਤੇਰੇ ਸਟੀਕਰ ਲਾਤਾ ਕਿ ਰਾਤ ਨੂੰ
ਹੋਰ ਸਟੀਕਰ ਤਾਂ ਜਵਾਕਾਂ ਨੇ ਲਾਤਾ,
ਤੇਰੇ ਤਾਂ ਹੀ ਲਾਇਆ
ਮੇਰੇ ਤਾਂ ਨਹੀਂ ਲਾਇਆ।
ਉੱਤੇ ਮੈਂ ਲਾਉਣਾ ਤਾਂ
ਨਾ, ਸਟਿੱਕਰ ਤਾਂ ਇਹਦੇ ਲਾਏ ਨੇ ਆਹ ਮੁੰਡੇ ਦੇ।
8 ਵਜੇ ਤੱਕ ਕਮਾਲ ਹੋ
ਲਿਆਉਣਾ ਇੱਥੋਂ ਦੁਕਾਨ ਤੋਂ।
ਕੋਈ ਨੀ, ਦੱਬੀ ਤਾਂ ਆ ਜੂ।
ਓ
ਹਾਂ ਹਾਂ, ਸਟਿੱਕਰ ਸਾਡੇ ਲਾਏ ਆ ਇਹ।
ਹਾਂ, ਸੋਡੀ ਲਾਏ ਆ ਕਿ ਨਹੀਂ?
ਹੋਰ
ਹੈਪੀ
ਹੂੰ।
ਤੂੰ ਸ਼ਰੀਫ ਬੰਦਾ ਨਾ।
ਓ
ਹੂੰ, ਆਹ ਫੋਨ ਕਿਹਦਾ ਹੈਗਾ? ਅੱਛਾ।
ਇਹ ਤਾਂ ਆਈ ਜਾਂਦੇ ਕੋਈ ਨਾ,
ਇਹ ਛੋਟੇ ਮੋਟੇ ਫੋਨ ਕਿੱਥੇ ਚੱਕਦਾ ਇਹ?
ਫੋਨ ਤਾਂ ਆਉਂਦੇ ਰਹਿੰਦੇ।
ਮਾੜਾ ਫੋਨ ਨੀ ਚੱਕਦਾ ਇਹ।
ਨਾ ਨਾ।
ਹੋਰ ਹੁਣ
ਵੀਰਪਾਲ ਉਹਨੂੰ ਤਾਂ ਪੁੱਛ ਲੈਂਦਾ ਕੁੜੀ ਨੂੰ, ਮਾਨਸਾ ਨੂੰ।
ਕਿਹਨੂੰ ਪੁੱਛਿਆ ਹੋਇਆ?
ਕੀ ਕਹਿੰਦੀ ਉਹ?
ਉਹ ਤਾਂ ਆਪ ਕਹੀ ਜਾਂਦੀ, ਕਹਿੰਦੀ ਵੀ ਬਣਾਓ ਵੀਡੀਓ ਭਈ।
ਉਹ ਤਾਂ ਕਹਿੰਦੀ, ਉਹ ਤਾਂ ਰੋਜ਼ ਕਹਿੰਦੀ ਆ।
ਫਿਰ ਉਹਦੇ ਸੀ ਲਾਉਣ ਦੇ ਵਿੱਚ ਹੁਣ।
ਉਹ ਤਾਂ ਐ ਵੀ ਕਹਿੰਦੀ ਆ, ਉਹ ਤਾਂ ਐ ਕਹਿੰਦੀ, ਕਹਿੰਦੀ ਇੰਦਰ ਵੀਰਾ ਵੀ ਆਉਂਦਾ ਕਹਿੰਦੀ। ਮੈਂ ਕਿਹਾ ਹਾਂ।
ਇਹਦੇ ਨਾਲ ਬਾਹਲਾ ਲੈਂਦੀ ਇੰਦਰ।
ਹੈਂ?
ਇੱਧਰ ਕਿਹੜਾ ਹੈ?
ਇੰਦਰ ਆ ਦੇਖ
ਕਿਹੜਾ?
ਅੱਛਾ।
ਇੰਦਰ ਵੀਰਾ, ਇੰਦਰ ਵੀਰਾ ਕਹਿੰਦੀ
ਇਹ
ਹਾਂ, ਵੀਰਾ ਵੀਰ, ਹਾਂ।
ਆਉਂਦਾ। ਹੈਂ?
ਤੁਹਾਨੂੰ ਕੀ ਕਹਿੰਦੀ ਹੈ ਭਾਜੀ?
ਸਾਨੂੰ ਤਾਂ ਮਲੰਗ ਹੀ ਸਮਝਦੀ ਐ,
ਨਹੀਂ, ਮੈਨੂੰ ਤਾਂ ਜੇਬੀ ਕਹਿੰਦੀ ਹੁੰਦੀ ਆ, ਨਾ ਹੀ
ਹਾਂ ਹਾਂ, ਠੀਕ।
ਸਾਨੂੰ ਤਾਂ ਮਲੰਗ ਸਮਝਦੀ ਆ ਉਹ।
ਲੈਂਦੀ ਆ ਮੇਰਾ ਤਾਂ।
ਹੂੰ।
ਹੈਂ?
ਮੇਰਾ ਖਾਸਾ ਪ੍ਰੇਮ ਹੈ ਭਾਈ।
ਇੰਦਰ ਵੀਰਾ।
ਉਹਨੂੰ ਉਹ ਕਰਨ ਵਾਲਾ ਉਹਨੂੰ ਬੁਲਾ ਕੇ ਉਹਨੂੰ ਉਹ ਕਰੋ, ਉਹਦੇ
ਹੂੰ।
ਹੈਂ?
ਸੀਨ ਲੈ ਲੈਂਦੇ ਵਿੱਚ।
ਬੁਲਾ ਕੇ ਆਓ।
ਇੱਧਰਲੇ ਵਿਚੋਲੇ।
ਸੀਨ ਲੈ ਲਓ ਵਿੱਚ।
ਹਾਂ।
ਉਹਦਾ ਕੋਈ ਜਾਂ ਤਾਂ ਪਿਓ ਬਣਾਉਣਾ ਪਊ ਜਾਂ ਮਾਂ, ਫੇਰ ਸੀਨ ਆਉਣਗੇ।
ਪਰ ਕੋਈ ਬੁੜਾ ਫਿਰ ਦੇਖ ਲਓ ਕੋਈ।
ਬੜਾ ਠਹਿਰਾ ਤਾਂ ਭਾਲ ਲੈਨੇ ਆ।
ਉਹੀ ਗੱਲ ਕਹਿੰਦਾ ਮੈਂ।
ਹੂੰ।
ਲੱਭ ਲੈਣੇ ਫਿਰ ਕੋਈ।
ਹੋਰ ਲੰਮੀ ਕਰ ਲੋ ਵਿਆਹ।
ਜਾਂ ਕੋਈ
ਵਿਆਹ ਤਾਂ ਹੋ ਗਿਆ।
ਐ ਨਾ ਫਿਰ ਉਹਦਾ ਸੀਨ ਲੱਗਣ ਫੇਰ ਹੀ ਫਾਇਦਾ ਹੁਣ ਆਪਣੇ ਸੀਨ ਹੀ ਲੱਗੀ ਜਾਂਦੇ ਵਿੱਚ ਤੇ ਉਹਨਾਂ ਸੀਨ ਵਾੜ ਦੋ ਉਹਦੇ ਉਹਨਾਂ
ਫੇਰ ਹੀ ਹੈ।
ਇਹੀ ਮੈਂ ਇਹਨਾਂ ਨੂੰ ਕਹਿਣਾ ਹੁੰਦਾ, ਪਹਿਲਾਂ ਵੀ ਐਂ ਹੋਇਆ ਸੀ।
family ਦੇ। ਵੀ ਤੁਸੀਂ ਉਸ ਹਿਸਾਬ ਨਾਲ ਚੀਜ਼।
ਪਹਿਲਾਂ ਵੀ ਵਿਆਹ ਵਿਆਹ ਹੀ ਕਰੇਗੇ, ਵਿਆਹ ਦਿਖਾਇਆ ਨਹੀਂ, ਲੋਕ ਦੇਖਣੋਂ ਹਟ ਗਏ ਅੱਕ ਕੇ ਵੀ ਯਾਰ ਵਿਆਹੁੰਦੇ ਤਾਂ ਹੈ ਨਹੀਂ ਗੇ।
ਹੂੰ।
ਨਹੀਂ, ਹੁਣ ਤਾਂ ਪੱਕਾ ਧਰ ਰੱਖਿਆ ਹੁਣ ਤਾਂ।
ਨਹੀਂ, ਜਦ ਵਿਆਹ ਨਹੀਂ ਦਿਖਾਉਣਾ ਤੁਸੀਂ ਮੰਨ ਕੇ, ਜਦ ਵਿਆਹ ਹੋਇਆ ਦਿਖਾ, ਉਹਦੇ ਸੀਨ ਲੱਗ ਗਏ ਨਾ, ਉਹ ਵਿਆਹ ਵਰਗੀ ਹੋ ਜਾਂਦਾ ਹੁੰਦਾ।
ਉਹੀ ਕਹਿਣ।
ਨਾ, ਵਿਆਹ ਤਾਂ ਦਿਖਾਵਾਂਗੇ।
ਦਿਖਾਵਾਂਗੇ ਵਿਆਹ ਤਾਂ ਕਹਿੰਦਾ ਵਿਆਹ ਦਿਖਾਵਾਂਗੇ।
ਕੁਛ ਵਿਆਹ ਵਾਸਤੇ ਬਾਹਲਾ ਡੰਗਾ ਮੰਗਾ ਕਰਨਾ ਪਊ।
ਹੈਂ?
ਡੰਗਾ।
ਉਹ ਤਾਂ ਸ਼ਾਰਟ 'ਚ ਦਿਖਾਇਆ ਜਾਊਗਾ।
ਡੰਗਾ ਮੰਗਾ ਉਹਦਾ ਕਰ ਲਾਂਗੇ, ਇੱਕ ਦਿਨ ਦਾ ਹੋ ਜੂ।
ਉਹਨਾਂ ਦਾ ਮੇਰੀ ਗੱਲ ਸੁਣ ਯਾਰ, ਉਹਨਾਂ ਦਾ ਡੰਗਾ ਬੰਗਾ ਕਰ ਲਾਂਗੇ ਆਪਾਂ। ਡੰਗਾ ਬੰਗਾ ਕੀ ਕਰਨਾ ਆਪਾਂ, ਬਾਹਲਾ ਵੱਡਾ ਕੀ ਕਰਨਾ, ਕੁਛ ਨਹੀਂ ਕਰਨਾ ਵੱਡਾ ਆਪਾਂ।
ਉਹੀ ਤਾਂ ਹੈ।
ਆਪਾਂ
ਚਲੋ ਫਿਰ ਟੈਂਟ ਟੈਂਟ ਦੇ ਜਿਵੇਂ ਵਿਆਹ ਹੋਇਆ ਨਾ, ਸੀਨ ਕੱਢ ਕੇ ਲਈ।
ਉਹ ਲੈ ਟੈਂਟ ਤੇ ਸੀਨ ਕਿਉਂ ਟੈਂਟ ਇਹਨੂੰ ਦੇ ਘਰ ਨੂੰ ਆਪਾਂ ਰੰਗ ਕਰ ਦਾਂਗੇ ਨਾ ਤਾਂ ਇਹ ਆਪਣੇ ਨੂੰ ਬਾਲਟੀ ਹੋ ਜੂਗੀ, ਨਾਲੇ ਆਪਣਾ ਵਿਆਹ ਦਾ ਪ੍ਰੋਗਰਾਮ ਹੋ ਜੂ, ਨਾਲੇ ਹੱਥ ਨਾਲ ਸਾਰਾ ਕੁਝ ਵਿੱਚ ਹੀ ਵਾੜ ਦਾਂਗੇ ਉਹਦੇ ਦੋ ਦਿਨਾਂ ਨੂੰ।
ਕਿਉਂ ਯਾਰ, ਇੱਥੇ ਲਾਵਾਂਗੇ ਆਪਾਂ ਲਿਆ ਕੇ।
ਇਹ ਤਾਂ ਜੇ ਕੋਈ ਕਿਸੇ ਦੇ ਪ੍ਰੋਗਰਾਮ ਆ ਉੱਥੇ ਹੀ ਸੀਨ ਨਿਕਲ ਆਉਂਦੇ।
ਨਾ ਨਾ, ਉੱਥੇ ਨਹੀਂ, ਇਸੇ ਘਰ 'ਚ ਹੀ ਕਰਾਂਗੇ, ਇੱਥੇ ਨਹੀਂ, ਇੱਥੇ ਵਧੀਆ ਫਿਰ 2 ਦਿਨ ਰਹਾਂਗੇ ਅਸੀਂ ਤਾਂ ਪਹਿਲੇ।
ਉੱਥੇ ਨਹੀਂ,
ਫਿਰ ਦੀਪਮਾਲਾ ਸੀ ਮੁੰਡੇ ਨਾਲ ਹੋਈ ਹੈ ਗੱਲ, ਉਹਦੇ ਕੋਲੇ ਕੰਮ ਹੈ ਹਜੇ।
ਅਸੀਂ ਕਰਨਾ ਆਪਾਂ ਇੱਥੇ ਹੀ ਆ।
ਫਿਰ 2 ਦਿਨ ਇੱਥੇ ਦੀਪਮਾਲਾ
ਅੱਛਾ।
ਤੂੰ ਮੇਰੀ ਗੱਲ ਸੁਣ,
ਲਵਾ ਕੇ ਰੱਖਾਂਗੇ ਘਰ ਤੇ,
ਹੂੰ ਹੂੰ।
ਪਸ਼ੂਆਂ ਦੀਆਂ ਧਾਰਾਂ ਕੱਢ ਕੇ ਤੂੰ ਸਾਡੇ ਕੋਲ ਪਹੁੰਚ ਜਾ ਕਰੀ।
ਇੱਥੇ ਹੀ ਰਹਾਂਗੇ ਕਰੇ। ਹਾਂ ਹਾਂ,
ਹੈਂ? ਰਾਤ ਨੂੰ ਤਾਂ ਕੀ ਕਰਨਾ ਕਿ ਰਾਤ ਨੂੰ ਨੀਰਾ ਪਾਉਣਾ?
ਬੰਦਾ ਰਾਤ ਨੂੰ ਮੈਂ ਤਾਂ ਕੀ ਕਰਨਾ ਹੁੰਦਾ।
ਬਸ ਫਿਰ ਅਸੀਂ ਤਾਂ ਫਿਰ 2 ਦਿਨ ਇੱਥੇ ਹੀ ਰਹਾਂਗੇ,
ਬਸ ਫਿਰ ਆ ਇੰਦਰ ਤਾਂ ਇੱਥੇ ਹੀ ਆ।
ਤਾਰਾਂ ਕੱਢ ਕੇ ਬਾਲਟੀ ਨਾਲ ਲਿਆਈ ਕਦੇ।
ਅਸੀਂ ਨਹੀਂ ਆਂਦੇ।
ਇੰਦਰ ਤਾਂ ਦੇਖ ਆਲੂ ਉਲੂ ਵੀ ਚਰਿਆਊਗਾ, ਸਾਰਾ ਕੰਮ ਕਰਾਊਗਾ, ਇਹ ਤਾਂ ਤੈਨੂੰ ਪਤਾ।
ਹੂੰ।
ਇਹ ਤਾਂ ਡਿਊਟੀ ਇਹ ਸਬਜ਼ੀ ਚੀਰਨ ਤੇ ਇਹ ਸਾਰੇ ਕਾਜ ਤੇ ਉਹ ਤੇ ਲਾਵਾਂਗੇ।
ਫਿਰ ਆਪਾਂ 2 ਦਿਨ ਇੱਥੇ ਕੁਛ ਨਹੀਂ ਹੁੰਦਾ, ਸਾਰਾ 10,000 ਰੁਪਇਆ ਲੱਗਦਾ ਨਹੀਂ।
ਹੈਂ।
ਓਏ 10,000 ਰੁਪਇਆ ਸਾਰਾ ਲੱਗਦਾ ਨਹੀਂ।
ਕਿਉਂ ਸਿਆਣਾ ਜਿਹਾ ਬੰਦਾ, ਸਿਆਣਾ ਬੰਦਾ ਗਾ ਇੰਦਰ ਤਾਂ, ਹਨਾ ਖੁਸ਼ੀਆ?
ਆਪਾਂ ਕੀ ਬਾਹਲਾ ਵੱਡਾ ਕਰਨਾ ਕੰਮ, ਹੋਰ ਆਪਣੇ ਕੋਲ ਸਾਰਾ ਪ੍ਰੋਜੈਕਟ ਹੈਗਾ, ਹੋਰ ਗੱਲਾਂ ਬਾਤਾਂ ਕਰਨੀਆਂ, ਬੁੜੀਆਂ ਮਾੜਾ ਮੋਟਾ ਗਿੱਧਾ ਪਾਉਂਦੀਆਂ ਦਿਖਾਉਂਦੀਆਂ, ਉਹ ਆ ਜਾਣਗੀਆਂ, ਨਾਲੇ ਬੁੜੀਆਂ ਪਕੌੜੇ ਖਾ ਜਾਣਗੀਆਂ।
ਹਾਂ
ਕਿੰਨੇ ਕੁ ਭੈਣ ਵੀ ਗੱਟਾ ਵੀ ਨਹੀਂ ਖਾਂਦੇ ਆਲੂਆਂ ਦਾ। ਤੇ ਊਂ ਕੀ ਆਪਾਂ ਪੁੰਨ ਕਰਦੇ, ਇਹ ਵੀ ਪੁੰਨ
ਰੋਟੋ ਆਲੂ ਤਾਂ ਬਥੇਰੇ ਹੈ।
ਤਾਲਾ ਕਹੂੰ
ਬਸ ਫਿਰ ਐ ਕੀ ਪੁੰਨੀ ਲੱਗ
ਹੀ ਹੈ ਇੱਕ ਤਰ੍ਹਾਂ ਦਾ, ਇਹ ਵੀ ਪੁੰਨ ਹੀ ਹੈ।
ਨਾਲੇ ਪ੍ਰਚਾਰ।
ਜੇ, ਨਾਲੇ ਕੀ ਪਤਾ ਪੁੰਨੀ ਲੱਗ ਜੇ।
ਆਲੂ ਵਾਧੂ ਆ, ਮੇਰੀ ਗੱਲ ਸੁਣ।
ਕੀ ਕਹਿੰਦਾ ਆਲੂ ਦਾ ਐਂ ਤੇ ਕਿਸਮ ਦੀ ਖੇਡ ਹੈ, ਆਲੂ ਐ ਨਹੀਂ ਪਤਾ ਭੈਣ ਦੇ ਯਾਰ ਆਲੂ ਆਪਾਂ ਨੂੰ ਰਜਾ ਜਾਣ।
ਹਾਂ ਹਾਂ, ਆਲੂ
ਇਹ
ਕੋਈ ਨਾ।
ਵਾਧੂ ਆ, ਮੈਂ ਟਰਾਲੀ ਰਹਾ ਲਾ ਆਲੂਆਂ ਦੀ ਤਾਂ।
ਇੱਕ ਵੀਡੀਓ ਚੱਲ ਗਈ।
ਹਾਂ, ਸਹੀ ਗੱਲ ਹੈ।
ਹਾਂ।
ਆਲੂ ਹੁਣ ਸਸਤੇ ਹੋ ਰਹੇ ਆ।
ਆਲੂ ਸਸਤਾ
ਹੂੰ।
ਹੈਂ?
ਗਾ ਆਲੂ ਭੈਣ ਦੀ।
ਪਕੌੜੇ ਪਕੌੜੇ ਹੋਣਗੇ।
ਆਲੂ ਤਾਂ ਹਾਫ ਦੀ ਹੋ ਜਾਣਗੇ 15-20 ਦਿਨ ਨੂੰ।
ਹਾਂ।
ਹੂੰ।
ਹੂੰ, ਆਹੀ ਕਰਾਂਗੇ।
ਵਾਧੂ ਆ ਕਿ ਪਕੌੜੇ ਕੱਢ ਦਾਂਗੇ, ਫਿੰਗਰ ਕੱਢ ਦਾਂਗੇ ਐਂ ਦਾਬ ਦਾਬ ਲਿਆ ਕੇ ਉੱਥੋਂ ਗੁਰੂ ਘਰ ਵਾਲਾ ਭੈਣ ਦਾ ਉਹਦਾ ਇੱਕ ਆਲੂ ਤੇਰਾ ਉਹਦਾ 5 ਮਿੰਟਾਂ 'ਚ ਅਸੀਂ ਚਾਰ ਬੋਲੀਆਂ ਦੀ ਫਿੰਗਰ ਬਣਾ ਦਾਂਗੇ।
ਹੂੰ।
ਫਿਰ ਤਾਂ ਕੁਛ ਨਹੀਂ ਹੁੰਦਾ, ਪਕੌੜੇ ਖਾਵਾਂਗੇ, ਪਕੌੜੇ ਖਾਵਾਂਗੇ, ਸਭ ਕੁਛ
ਪਕੌੜੇ ਤਾਂ ਖਾਣਾ ਇੰਦਰਾ ਤੂੰ? ਹੈਂ?
ਖਾਵਾਂਗੇ ਹਾਂ।
ਕਰਾਂਗੇ, ਕੁਛ ਨਹੀਂ ਹੁੰਦਾ।
ਠੀਕ ਆ।
ਆ ਚੀਜ਼ ਤਾਂ ਫਿਰ ਦਿਖਾਉਣੀ ਪੈਂਦੀ ਹੈ ਜਿਹੜੀ ਕਰਨੀ ਹੈ।
ਮਾਂ ਕੀ ਜਮੀ ਸਾਰਾ ਕੁਝ ਬੰਦ ਹੋਵੇ ਤੇਰਾ।
ਉਹ ਫਿਰ ਉਹ ਤਾਂ ਹੋਣਾ ਤਾਂ ਹੀ ਤੁਹਾਨੂੰ ਕਹਿਣਾ ਵੀ ਫਿਰ ਹੋ ਜੂ।
ਨਹੀਂ ਛੱਡਦੇ ਕੁਛ ਨਹੀਂ ਆਪਾਂ ਤੇ ਬਣਾ
ਕੋਈ ਆਪਾਂ ਕਿਹੜਾ ਵੀ ਭੈਣ ਦੀ ਖੁਦ ਵਿਆਹ ਨੂੰ
ਹਾਂ।
ਕੜਾਹੀ ਚੜਾ।
ਐ ਕਰਨਾ ਵੀ ਆਪਾਂ 35 40 ਲੱਖ ਲਾਉਣਾਗਾ।
ਹੈਂ?
ਇੱਥੇ ਕੀ ਉਹ ਤਾਂ ਹੈਲੀਕਾਪਟਰ ਹੈ, ਇਹਦੇ ਬਣਾ ਕੇ ਬਾਅਦ ਜੇ ਪੱਖਿਆਂ ਤੇ ਰੇਤਾ ਨਾ ਝਾੜਿਆ ਉੱਡੂ ਕਿਵੇਂ ਇਹ? ਹੈ ਹੈ ਕਮਲਾ।
ਉਹ ਗੱਲ ਹੈ।
ਇਹੀ ਤਾਂ
ਚੱਲ ਪੀ ਚਾਹ ਫਿਰ ਉੱਤੇ ਹੋਰ ਰੈਡੀ।
ਖੁਸ਼ਕੀ ਹੋ ਰਹੀ ਹੈ ਥਾਂ 'ਚ, ਕਮਜ਼ੋਰੀ ਹੈ, ਖੁਸ਼ਕੀ ਹੋ ਰਹੀ ਹੈ ਉੱਥੇ, ਕੱਲਾ ਹੈ ਨਾ ਵਿਚਾਰਾ।
ਕਿੱਥੇ ਹੋ ਰਹੀ ਹੈ ਕੁਛ ਕੀ?
ਖੋਪੇ ਦਾ ਤੇਲ ਲਾ ਲੈ।
ਖੋਪੇ ਦਾ ਤੇਲ ਲਾਇਆ ਕਰ।
ਕਿੰਨੀ ਲਾ ਲਾ ਖੋਪੇ ਦਾ ਕਾਹਨੂੰ, ਕੱਲੇ ਬੰਦੇ ਦਾ ਕਾਹਨੂੰ ਜੀ ਲੱਗਦਾ।
ਹੈਂ?
ਸੰਡੇ ਦਾ ਤੇਲ।
ਕੱਲੇ ਦਾ ਕਾਹਨੂੰ ਲੱਗਦਾ,
ਲੱਗਦਾ ਨਹੀਂ?
ਕੱਲੇ ਦਾ ਜੀ ਲੱਗਦਾ।
ਲਾਇਆ ਕਰ ਫਿਰ ਤੁਸੀਂ ਜੀ।
ਜੀ ਵਾਲੀ ਹੁੰਦੀ ਆ ਉਹਨੇ।
ਕੱਲੇ
ਹੁਣ ਤੈਨੂੰ ਫਿਰ ਵਿਆਹ
ਆਉਂ।
ਦਾ ਜੀ ਲੱਗਦਾ।
ਤਾਂ ਹੀ ਤਾਂ ਤੇਰਾ ਵਿਆਹ ਕਰ ਰਹੇ ਹੈਗੇ।
ਹੋਰ ਯਾਰ ਔਖਾ ਬਹੁਤ ਆ।
ਹੋ ਵਿਆਹ ਵੀ ਤਾਂ ਹੀ ਕਰ ਰਹੇ ਆ ਨਾ, ਵਿਆਹ ਵੀ ਤਾਂ ਹੀ ਕਰ ਰਹੇ ਹਾਂ।
ਹਾਂਜੀ, ਵਧੀਆ, ਤੂੰ ਦੱਸ।
ਮੈਂ ਫਿਰ ਲਸ਼ਕਾਰ ਤੋਂ ਛੇਤੀ ਜਰਕ ਰਿਹਾ,
ਜਰਕਦੇ ਨੇ ਤਾਂ ਬਸ ਹੁਣ ਤਾਂ ਤੇਰਾ
ਇੱਥੇ ਹੀ ਬਸ ਲਈ ਗਿਆ।
ਕਾਲਾ ਹੋ ਰਿਹਾ ਮੈਨੂੰ ਬਾਹਲਾ।
ਹਫ਼ਤਾ ਖੜ ਜਾ।
ਬਸ ਠੀਕ ਹੈ, ਚਾਹ ਪੀ ਲਾ, ਹੋਰ ਕੀ ਵੀਡੀਓ ਕੱਟ ਕੇ ਚਾਹ ਪੀ ਲਾ। ਚਲੋ ਤਿਆਰ ਹੋ ਯਾਰ, ਕਰੋ ਸ਼ੂਟ
ਕਰ ਲਓ ਸ਼ੁਰੂ
ਚਲੋ
ਲਾਓ, ਸ਼ੂਟ ਲਾਓ
ਫਿਰ,
ਚਲੋ ਚਲੋ ਚਲੋ, ਚਾਹ ਪੀ ਲਈਏ ਮਹਾ।
ਯਾਰ, ਫਿਰ 1 ਵੱਜ ਗਿਆ ਯਾਰ, ਦੁਪਹਿਰਾ ਹੋ ਗਿਆ, 1 ਵੱਜ ਗਿਆ ਯਾਰ।
ਦੁਪਹਿਰਾ ਹੋ ਗਿਆ ਯਾਰ।
ਚੱਲ ਕੋਈ ਨਾ।
ਸੋਚੋ ਮਾੜਾ ਜਿਹਾ ਕੋਈ ਆਪਦੀ ਅੱਖ ਚ ਉਂਗਲ ਮਾਰ ਮਾੜੀ ਮੋਟੀ, ਤੂੰ ਧਿਆਨ ਕਰ
ਮੈਂ ਅੱਖ ਚ ਉਂਗਲ ਆਹ ਜਦੋਂ ਜਾਊਗੀ ਅੰਦਰ ਫੇਰ ਹੀ ਅੱਖ ਚ ਉਂਗਲ ਵੱਜੂ।
ਤੇ ਕੱਟਣ ਵਾਲੇ।
ਕਿਆ ਮੁੰਡਿਆ?
ਹੂੰ।
ਮੈਨੂੰ ਵੀ ਕਰਾ ਦੇ ਰਿਸ਼ਤਾ।
ਤੈਨੂੰ ਤੇਰੇ ਲੱਛਣ ਨਹੀਂ ਹੈਗੇ।
ਕਿਉਂ ਲੱਸਾਂ ਨੂੰ ਪੈਂਦਾ ਯਾਰ, ਮੈਨੂੰ ਕੀ ਹੋਇਆ?
ਤੂੰ ਭਾਨੀ ਮਨ ਲੱਗ ਜਾਂਦਾ ਕੰਜਰ ਦਾ, ਐਂ ਕਿੱਥੇ ਤਾਂ ਐਂ ਹੋਈ ਵੀ ਠੀਕ ਹੈ, ਵੱਡੇ ਨੂੰ ਆ ਗਈ, ਛੋਟੇ ਨੂੰ ਵੀ ਆ ਜੂਗੀ। ਤੂੰ ਭੈਣ ਦਾ ਹੋਰ ਹੀ, ਮੈਂ ਕੀ ਦੱਸਾਂ ਹੁਣ।
ਕੀ ਦੱਸੇਗਾ? ਅੱਜ ਆਪਾਂ ਬਹਿਨੇ ਆ ਯਾਰ ਉਰੇ। ਉਰੇ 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 ਸੋਹਣੀ ਆਉਂਦੀ ਆ ਫੋਟੋ। ਹੈਂ?
ਹਾਂ ਓਏ।
ਕਰਾ ਦੇ ਬਈ ਬਣ ਕੇ ਯਾਰ ਚੰਗਾ।
ਕੋਈ ਨਹੀਂ, ਫਿਰ ਕਰਾ ਦਿੰਦੇ ਹਾਂ।
ਹੁਣ ਇੱਕ ਤਾਂ ਮੈਂ ਤਾਂ ਐਂ ਕਹਿੰਦਾ ਸੀ ਵੀ ਹੁਣ ਇੰਨਾ ਖਰਚਾ ਕਰਾਂਗੇ ਤਾਂ ਹੈਗੇ ਇਹ ਦੋਨਾਂ ਦੀ ਨਿਬੜ ਜੇ ਇਹੀ ਖਰਚੇ 'ਚ।
ਉਹ ਕੰਜਰ ਦੇ ਪਹਿਲਾਂ ਇੱਕ ਤਾਂ ਦੇਖ ਲਓ ਕਿਹੋ ਜਿਹੀ ਐ, ਫਿਰ ਦੂਜੀ ਦਾ ਵੀ ਹੋ ਜੂਗਾ।
ਕਹਿਰ ਜੀ ਹੋਵੇ, ਕੁਛ ਨਹੀਂ ਹੁੰਦਾ, ਆਪਣੇ ਤੋਂ ਢੀਠ ਤਾਂ ਨਹੀਂ ਹੋਊ।
ਤੇਰੇ ਤੇ ਤਾਂ ਕੌਣ ਟੱਪ ਜੂਗਾ ਭੈਣ ਦਾ ਤੂੰ ਤਾਂ।
ਹੈਂ? ਬਸ ਫਿਰ ਜਿਹੋ ਜਿਹੀ ਮਰਜ਼ੀ ਹੋਵੇ।
ਠੀਕ ਹੈ, ਜਿਹੋ ਜਿਹੀ ਮਰਜ਼ੀ। ਠੀਕ ਹੈ ਫਿਰ, ਕੋਈ ਨਹੀਂ, ਭਾਲਦੇ ਹਾਂ ਤੇਰੇ ਵਾਸਤੇ ਵੀ।
ਲਾਂਗੜੀ ਲੂਲੀ ਠੀਕ ਆ, ਅੰਨੀ ਉੰਨੀ, ਹਾਂ ਗੂੰਗੀ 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 ਮਿਲ ਜੇ ਤਾਂ ਬਾਹਲੀ ਵਧੀਆ।
ਅੰਨੀ ਕਾਣੀ। ਉਹ ਬੋਲਣ ਨੂੰ ਤਾਂ ਤੂੰ ਹੀ ਬਥੇਰਾ ਹੈਗਾ।
ਹੈਂ? ਹੋਰ ਬਾਹਰ ਨਬਜ ਚੱਲਦੀ ਹੋਵੇ ਯਾਰ, ਸਿੱਧੀ ਗੱਲ ਆ, ਕੱਲੀ ਕੱਲੀ ਨਬਜ ਚੱਲਦੀ ਹੋਵੇ।
ਗੂੰਗੀ ਦਾ ਹੱਥ ਚੱਲਦੇ ਹੋਣ ਤੇ ਨਬਜ ਚੱਲਦੇ ਹੋਣ। ਨਹੀਂ, ਹੱਥ ਵੀ ਚੱਲਦੇ ਹੋਣ, ਮਾੜਾ ਮੋਟਾ ਕੰਮ ਕਾਰ ਵੀ ਕਰੇ, ਕਿ ਕੰਮ ਤਾਂ ਤੂੰ ਹੀ ਕਰਦਿਆ ਕਰੇਗਾ।
ਨਹੀਂ ਕੰਮ ਤਾਂ ਮੈਂ ਆਪ ਹੀ ਕਰ ਲਿਆ।
ਝਾੜੂ ਪੋਚੇ ਦਾ ਕੋਈ ਹੋਰ ਆਪਣਾ।
ਹੁਣ ਤਾਂ ਬਸ ਆਪਾਂ ਐਂ ਕਹਿ ਦਿਆ ਕਰਾਂਗੇ ਵੀ ਤੜਕੀ ਨਹਾ ਕੇ ਸੁਰਖੀ ਸਰਖੀ ਲਾ ਕੇ, ਹੈਂ, ਤੇ ਅਤਰ ਫਲੇਲਾਂ ਲਾ ਕੇ ਬਸ ਵਿਹੜੇ 'ਚ ਸਣ ਸਣ ਕਰਦੀ ਫਿਰੇ ਬਸ।
ਆਹਾ। ਠੀਕ। ਹਾਂ। ਆਏ ਹਾਏ ਹਾਏ, ਜੀ ਲਵਾਈ ਰੱਖਿਆ ਕਰ।
ਜੀ ਲਵਾਈ।
ਠੀਕ ਹੈ।
ਹੈਂ, ਚੰਗਾ ਲਿਆ ਦਾਂਗੇ ਉਹਨੂੰ ਦੂਜਾ ਗਾਣੇ ਵਾਲਾ ਰੇਡੂਆ
ਟੱਚ। ਅੱਛਾ।
ਲਾ ਕੇ ਕੰਧੂੜੀ ਤੇ ਧਰ ਦਿਆ ਕਰਾਂਗੇ ਗਾਣੇ।
ਹੂੰ, ਗਾਣੇ ਕਿਹਦੇ ਲਾਇਆ ਕਰੇਗਾ ਉਹ?
ਹੈਂ? ਹੈਂ?
ਕਿਹੜੇ ਸਿੰਗਰ ਦੇ ਲਾਇਆ ਕਰੇਗਾ, ਕਿਹੜੇ ਗਾਇਕ ਦੇ ਲਾਇਆ?
ਗਾਣੇ ਹੁਣ ਕੀ ਪਤਾ ਕਿਹੜੇ ਸੁਣਿਆ, ਜਿਹੜੇ ਸੁਣਦੀ ਹੋਈ ਜੇ ਭਾਈ ਕੋਈ ਨਵੇਂ ਮਾਡਲ ਦੀ ਹੋਈ, ਨਵੇਂ ਮਾਡਲ ਦੇ ਲਾ ਦਿਆ ਕਰਾਂਗੇ।
ਉਹ ਤਾਂ ਨਹੀਂ, ਉਹ ਨਗੀਨੇ ਦੇ ਵੀ ਵਧੀਆ ਹੁੰਦੇ ਹੈਗੇ।
ਭੈਣ ਦਾ ਖਸਮ ਫਿਰ ਤਾਂ ਆਪਣੇ ਖੜੀ ਖੜੀ ਆ ਉਹ।
ਇਹ ਦੇਖੀ।
ਉਹ ਦੇਖੀ ਭੈਣ ਦੇ ਯਾਰ, ਉਹ ਕੀ ਕਰੀ ਜਾਂਦੇ ਆ? ਉਹ ਸੀਨ ਦੇਖਦੇ ਆ, ਉਹ ਸੀਨ ਚੈੱਕ ਕਰੀ ਜਾਂਦੇ ਆ।
3x ਤੇ ਗੱਲ ਆ ਨਾ ਕਿ ਜਾਂਦਾ ਨਹੀਂ।
ਨਾ, 2x ਵਾਲੀ ਆਪਣਾ ਫੋਨ। ਕਿਉਂ ਸੈੱਟ ਹੈ? ਹੋ ਸੈੱਟ ਹੈ।
ਆ ਜਾਓ ਫਿਰ ਜੇ ਸੈੱਟ ਆ ਤਾਂ ਟਪਾ ਟਪਾ ਕੇ ਦੇਖ ਲਓ, ਟਪਾ ਕੇ ਦੇਖ ਲਓ।
ਕਿਉਂ ਹੈਪੀ, ਕੋਈ ਗੜਬੜੀ?
ਹਾਂਜੀ।
ਕੋਈ ਗੜਬੜੀ ਤਾਂ ਨਹੀਂ?
ਨਾ, ਗੜਬੜੀ ਤਾਂ ਕੁਛ ਨਹੀਂ, ਮੈਂ ਵਿੱਚ ਪਹਿਲਾਂ ਪੂਰੀ ਗੱਲ ਹੋ ਜਾ ਕਰਨੀ, ਮੈਂ ਉਹਨੂੰ ਐਂ ਕਹਿੰਦਾ ਸੀ। ਵਿੱਚ ਬੋਲ ਪੈਂਦਾ।
ਹਾਂ, ਉਹ ਥੋੜਾ ਪਹਿਲਾਂ ਬੋਲ ਪਾਉਂਦਾ ਨਾ। ਹਾਂ, ਤੇਰੇ ਟੂਲੀ ਜਿਹੀ ਪੱਗ ਉੱਤੇ ਮਰ ਗਈ ਮੈਂ ਪੱਟ ਹੋਣਿਆ ਹੈ।
ਹਾਏ ਹਾਏ, ਲਿਆਓ ਫਿਰ ਮਰਨ ਵਾਲੀ ਵੀ ਲਿਆਓ, ਪੱਟਣ ਵਾਲੀ ਵੀ ਲਿਆਓ।
ਹਾਏ ਹਾਏ ਮੇਜਰਾ ਵੇ ਮੇਜਰ, ਹਾਏ ਲਿਆਵਾਂਗੇ ਹਜੇ। ਭੈਣ ਦਾ ਤੂੰ ਵਿਆਹਿਆ ਵਰਿਆ ਬੰਦਾ ਹੈ ਓਏ।
ਓਏ ਮੇਰਾ ਮੂੰਗੀ ਦੀ ਦਾਲ ਤੋਂ ਜੀ ਅੱਕ ਗਿਆ ਹੁਣ, ਸਬਜ਼ੀ ਸਬਜ਼ੀ ਖਾਣੀ ਲੱਗੀ।
ਚਲੋ ਕੱਢੀਏ ਸੀਨ, ਆ ਜਾਓ ਓਏ।
ਚਲੋ ਚਲੋ, ਟਾਈਮ ਨਾ ਲਾਓ।
ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਸੀਨ ਕੱਢਣ ਇਹਨਾਂ ਦਾ ਪਿੰਡ 'ਚ, ਤੇ ਆ ਤੁਹਾਨੂੰ ਦਿਖਾਵਾਂਗੇ ਉੱਥੇ। ਕਿਉਂ ਮੇਜਰਾ ਹੋ, ਕੱਢ ਕੇ ਲਈਏ ਸੀਨ ਤੁਹਾਡਾ?
ਚਲੋ ਚਲੋ।
ਹੈਂ, ਰੀਲਾਂ ਦੇਖਦਾ ਭੈਣ ਦਾ ਇਹ ਵੀ
ਹੋਰ।
ਟਾਕੀ ਖੁੱਲੀ ਆ ਕਹਿੰਦਾ ਜੈਬੀ, ਟਾਕੀ ਦੇ ਖੁੱਲੀ ਆ ਬਈ।
ਕਿ ਵੀਡੀਓ ਦੇਖਦਾ ਓਏ? ਪਤਾ ਨਹੀਂ ਬਈ ਯਾਰ।
ਲਾਈ ਮਾੜੀ ਤੂੰ ਵੀ ਲਾਈ, ਦੱਬ ਕੇ ਲਾ ਮੈਂ ਜਰਾ। ਬਸ ਬਸ।
ਲੱਗ ਗਈ ਹੈਂ?
ਹਾਂ।
ਚੱਲ ਫਿਰ ਜਾਣ ਦੇ। ਹਾਂ ਹੈਂ, ਮੁਖੜਾ ਦਿਖਾ ਦੇ ਸੋਹਣਿਓ। ਆ ਐ ਨਾ ਗੋਚਿਆ ਬੈਠਾ ਮੋਬਾਈਲਾਂ 'ਚ ਹੈਂ ਓਏ ਪੂਰਾ।
ਮੇਰੀ ਪਿੱਛੇ ਆਂਦਾ ਹੀ ਬਾਬਾ।
ਨਾ ਕੁਝ ਨਹੀਂ ਹੈਗਾ, ਪੁਲੀ 'ਚ ਨਾ ਲਾ ਦੀ ਬਸ ਬਾਈ ਬਣ ਕੇ।
ਕੀ ਲਊ? ਕੁੜੀ ਨਹੀਂ ਲੈਂਦੀ, ਚੀਜ਼ ਨਹੀਂ ਲੈਂਦੀ।
ਹੈਂ, ਜਾਣ ਦੇ ਜਾਣ ਦੇ ਜਾਣ ਦੇ। ਆ ਖੂੰਜੇ 'ਚ ਹੀ ਦੁਕਾਨ ਆ ਜਮਾ ਉੱਥੇ।
ਆ ਥੋੜੀ ਬਾਟੀ ਰਹਿ ਗਿਆ ਇੱਥੋਂ।
ਹਾਂ, ਥੋੜੀ ਬਾਟੀ ਆ।
ਉੱਥੇ ਜਾ ਕੇ ਵੀ ਹਾਂ ਵੀ ਸਤਿ ਸ੍ਰੀ ਅਕਾਲ ਸਿੱਕਾ ਹੋਰ ਆ ਵੀ ਟੂਟੀਆਂ ਵੀ ਬਾਥਰੂਮ ਦਾ ਉੱਥੇ ਵੀਡੀਓ ਬਣਾਵਾਂਗੇ।
ਹਾਂ ਓਏ ਹੈ ਓਏ,
ਹਾਂ, ਇਹ ਟੁੱਟੀਆਂ ਆਈ।
ਹਾਂ।
ਹੁਣ ਕੀ ਕਰਾਂਗੇ ਅੱਗੇ?
ਬਸ ਹੁਣ ਆਪਾਂ ਤੇ ਟੂਟੀਆਂ ਦਾ ਸਮਾਨ ਦੇਖ ਕੇ ਲਿਆਵਾਂਗੇ ਆਪਾਂ।
ਹਾਂ।
ਠੀਕ ਹੈ।
ਅੱਛਾ।
ਵੀ
ਬਾਥਰੂਮ ਲੈਣਾ, ਮਿਸਤਰੀ ਆਊ ਤੱਕ।
ਠੀਕ ਆ।
ਮਿਸਤਰੀ ਆਊਗਾ, ਆਪਾਂ ਉੱਥੇ ਜੀ ਗੱਲ ਕਰਾਂਗੇ, ਕੀ ਕੱਢਣਾ ਪਹਿਲਾਂ।
ਇਹ ਭਾਈ ਨਾ ਯਾਰ, ਇਹ ਤਾਂ ਉੱਠ ਹੀ ਨਹੀਂ ਕਰਨਾ ਉਹ ਚੋਂ।
ਮੈਂ ਤੈਨੂੰ ਕਹਿੰਦਾ ਭੈਣ ਦੇ ਅੱਗੇ
ਮੇਜਰਾ, ਇਹ ਤਾਂ ਉੱਠ ਹੀ ਨਹੀਂ ਕਰਨਾ ਉਹ ਚੋਂ।
ਟੱਟੀਆਂ ਤੇ ਭੈਣ ਦੇ ਗਾਣਾ ਇੰਨੇ ਰੁਪਈਏ ਲਾਈ ਜਾਂਦੇ ਹੋ।
ਹੈਂ,
ਟੱਟੀਆਂ ਤੇ ਇੰਨੇ ਕੁ ਰੁਪਏ ਲਾਉਣਾ ਹੈ, ਗੁਰਦਿਆਲ, ਓਏ ਗੁਰਦਿਆਲ।
ਗੁਸਲਖਾਨੇ 'ਚ ਟੂਟੀ ਲਵਾਉਣੀ ਆ।
ਹੈਂ? ਕਾਹ ਚ ਲਵਾਏਗਾ?
ਭੈਣ ਦੇ ਖਸਮਾ ਹੱਗਣਾ ਤੂੰ।
ਆਪਾਂ ਸਮਾਨ ਵੀ ਦੇਖਾਂਗੇ ਉੱਥੇ। ਇਹ ਆਖੂਗਾ ਆਹ ਕੀ ਹੈ, ਮੈਂ ਆਖੂ ਭਈ ਚੁੱਲ੍ਹਾ। ਇਹ ਆਖੂ ਸੀਟ ਨੂੰ ਆਖੂ, ਮੈਂ ਆਖੂ ਚੁੱਲ੍ਹਾ ਹੈ ਤਾਂ। ਇਹ ਆਖੂ ਇਹ ਤੇ ਚੁੱਲ੍ਹਾ ਕੀ ਕਰਨ ਆ ਗਿਆ?
ਅੱਛਾ।
ਭੈਣ ਦੇ ਖਸਮਾ, ਇਹ ਤੇ ਹੱਗਦੇ ਹੁੰਦੇ ਆ।
ਹੱਗਦੇ ਹੁੰਦੇ ਆ। ਮੈਂ ਆਖੂ ਇਹ ਤੇ ਕਿਹੜੀ ਲੋਟ ਹੱਗਦੇ ਨੇ, ਵਿੱਚ ਪਾਈ ਕੇ ਹੱਗਦੇ ਕਿ ਵਿੱਚ ਪਾਈ ਕੇ ਹੱਗਦੇ?
ਹਾਂ।
ਭੈਣ ਦੇ ਖਸਮਾ, ਇਹ ਜੀ ਤੂੰ ਤੀਵੀਂ ਸਾਹਮਣੇ ਤੈਨੂੰ ਦੱਸੀ ਨਾ।
ਹੈਂ?
ਇਹੀ ਤੀਵੀਂ ਸਾਹਮਣੇ ਤੂੰ ਧੀ ਦਾ ਖਸਮਾ ਚੁੱਲ੍ਹਾ ਬਣਾਈ ਜਾਂਦਾ, ਹੱਗਣਾ ਇਹਨੂੰ। ਇਹ ਕਦੀ ਭਵਾਰਾ ਜਾ।
ਉਹ ਕਦੇ ਊਂ ਐ ਜੇ ਪਹਿਲੀ ਪਹਿਲੀ ਵਾਰ ਕਿਤੇ ਗਿਆ ਹੋਵੇਂ, ਐ ਤਾਂ ਨਹੀਂ ਹੋਇਆ ਖੁਸ਼ੀ ਵਿੱਚ ਕੋਈ?
ਕਿਵੇਂ?
ਜੁਗਾੜਮੈਂਟ ਇਹੋ ਜਿਹਾ ਕੋਈ ਤੇਰੇ ਨਾਲ ਬੀਤਿਆ ਹੋਵੇ ਕੋਈ?
ਕਿਵੇਂ ਪਹਿਲੀ ਪਹਿਲੀ ਵਾਰ ਕਿਵੇਂ?
ਜਦੋਂ ਟੱਟੀ ਹੱਗਣ ਗਿਆ ਹੋਵਾਂ
ਵੀ ਕਿਤੇ ਬਾਹਰ, ਜਿਵੇਂ ਹੁਣ ਆਪਾਂ ਪਿੰਡਾਂ 'ਚ ਤਾਂ ਆਪਣੇ ਯਾਰ ਪਹਿਲਾਂ ਪਹਿਲਾਂ ਦੂਜੀਆਂ ਬਣੀਆਂ ਹੁੰਦੀਆਂ ਸੀ।
ਬੈਠੀ ਦਾ ਨਹੀਂ।
ਦੇਖ।
ਉਹ ਤੇ ਹੋਇਆ ਸੀ, ਤੈਨੂੰ ਦੱਸਿਆ ਜਿੱਦੇ ਅਸੀਂ ਕੰਬਾਈਨ ਲਿਆਏ ਆ।
ਹਾਂ।
ਤੂੰ ਇਹ ਤਾਂ ਮੇਰੇ ਟੱਟੀ ਨਹੀਂ ਨਿਕਲਣੀ ਤੇ।
ਇਹਨੂੰ ਮੈਂ ਗੱਲ ਦੱਸਦਾ ਚਾਚਾ, ਜਿੱਦੇ ਕੰਬਾਈਨ ਲਿਆਏ ਅਸੀਂ ਭਾਈ, ਸਾਨੂੰ ਧੁੰਦ ਪੈ ਗਈ ਬਾਹਲੀ।
ਹਾਂ।
ਅਸੀਂ ਉੱਥੇ ਤੇਰਾ ਕਣਕਵਾਲ ਟਹਿਣਾ ਰਹਿ ਗਏ, ਸੜਕ ਦੇ ਉੱਤੇ ਪੈਟਰੋਲ ਪੰਪ ਆ।
ਹਾਂ।
ਉੱਥੇ ਭਰਾਵਾ ਤੜਕੇ ਜਦੋਂ ਬਰਫ਼ ਵੀ ਮਾਂ ਦਾ ਪੁੱਤਾ ਜੰਮੀ, ਬਰਫ਼ ਹੀ ਜੰਮੀ ਸੀ ਜਦੋਂ ਇੰਨੀ ਠੰਡ ਪਈ ਸੀ।
ਹਾਂ।
ਆ ਗਈ ਮਾਂ ਦਾ ਪੁੱਤਾ, ਜਦੋਂ ਤੜਕੇ ਉੱਥੇ ਹੱਥ ਧੋਤੇ ਨਾ, ਜਿਵੇਂ ਵੱਡੇ ਆਪਰੇਸ਼ਨ ਕਰਨ ਵੇ ਟੀਕਾ ਲਾਉਂਦੇ ਹੁੰਦੇ, ਐ ਸੁੰਨ ਹੋ ਗਈ ਸੀ ਭੈਣ ਦਾ, 2.5 ਘੰਟੇ ਨਹੀਂ ਲੋਟ ਆਇਆ ਕੰਮ, ਉਹ ਬਾਹਲਾ ਠੰਡਾ ਪਾਣੀ ਸੀ ਭਰਾਵਾ।
ਹਾਂ। ਪਤਾ ਹੀ ਨਹੀਂ ਲੱਗਿਆ ਵੀ ਹੈਗੀ ਹੈ ਕਿ ਨਾ।
ਰਾਤ ਵੀ ਅਸੀਂ ਗੱਡੀ 'ਚ ਪੈ ਕੇ ਕੱਟੀ, ਮੈਂ, ਮਾਮੇ ਨੇ ਤੇ ਇੱਕ ਉਹਨੇ ਜਵਾਕ ਜੀ ਨੇ, ਤਿੰਨਾਂ ਨੇ।
ਹੈ ਓਏ?
ਹੈਂ?
ਪਤਾ ਹੀ ਨਹੀਂ ਲੱਗਿਆ ਹੈਗੀ ਹੈ ਕਿ ਨਾ।
ਹਾਂ, ਪਤਾ ਹੀ ਨਹੀਂ ਲੱਗਿਆ ਵੀ
ਨਾਲ ਹੀ ਨਹੀਂ ਪਤਾ ਲੱਗਿਆ ਵੀ ਫੀਟਰ ਹੈਗੇ ਤੇ ਨਹੀਂ।
ਫੀਟਰ ਹੈਗਾ ਇੰਜਨ ਨਾਲ ਹੈਗਾ, ਪਰ ਲੀਹੀ ਵਾਲਾ ਭੈੜਾ ਆ ਗਿਆ।
ਹੈਂ?
ਲੀਹੀ ਵਾਲਾ ਭੈੜਾ ਆ ਗਿਆ।
ਆਹ ਆਵਾਜ਼ ਜੀ ਕਿਉਂ ਕਰਦੀ ਐ ਓਏ?
ਤਾਂ ਗੇਅਰ ਪਾਉਣ ਬੈਠਾ ਰਿਹਾ।
ਕਲੱਚ ਫੁੱਲ ਦਿਆ ਕਰ ਫਿਰ ਇਹਨੂੰ।
ਜਿੰਨਾ ਕਲੱਚ ਮੈਂ ਇਹਦੇ ਹਲਕ 'ਚ ਦੇਣਾ ਕਲੱਚ।
ਗੱਡੀਆਂ ਵੀ ਦੂਜੀਆਂ।
ਮੈਂ ਕਿਹਦੇ ਹਲਕ 'ਚ ਦੇਣਾ ਕਲੱਚ? ਹੈਂ?
ਹਾਂ। ਗੱਡੀਆਂ ਹੋ ਗਈਆਂ ਆਪਣੇ ਕੋਲੇ ਚਾਰ, ਹਨਾ ਓਏ?
ਹਾਂ।
ਪੰਜਵੀਂ ਹਜੇ ਤਿਆਰ ਹੋਈ ਜਾਂਦੀ ਹੈ।
ਚਾਰ ਹੋ ਗਈ।
ਹੈਂ?
ਚਾਰ ਹੋ ਗਈ।
ਪੰਜਵੀਂ ਤਿਆਰ ਹੁੰਦੀ ਆ।
ਇਹ ਕੀ ਚਿੱਤੜਾਂ ਚੱਲਣੀਆਂ ਬਾਂ।
ਇਹ ਕਹਿੰਦਾ ਗੱਡੀਆਂ ਹੀ ਲਿਆਉਣੀਆਂ, ਕਹਿੰਦਾ ਹੋਰ ਕੁਛ ਨਹੀਂ ਕਰਨਾ ਇਹਦੀ ਭੈਣ ਨੂੰ ਕਹਿੰਦਾ। ਓ।
ਚੱਜ ਦੀ ਇੱਕ ਲੈ ਲਓ ਭੈਣ ਦੀ।
ਸ਼ੌਂਕੀ ਹੈ ਗੱਡੀਆਂ ਦਾ ਇਹ।
ਅੱਛਾ ਜੀ ਰਹਿ ਗਈ ਆ, ਇਹਨੂੰ ਕਿਹੜਾ ਗੱਡੀ ਤੇ ਕੋਈ ਲੱਗ ਨਹੀਂ ਗੱਡੀ ਹੈ।
ਓ ਕੱਲੀ ਕੱਲੀ ਸਹੂਲਤ ਹੈ ਚ। ਓ।
ਭੈਣ ਦੀ।
ਹੈਂ?
ਟਰੱਕ ਹੈ ਤਾਂ।
ਮੈਂ ਤਾਂ ਟਰੱਕ ਹੀ
ਟਰੱਕ ਹੈ। ਝੋਟਾ, ਝੋਟਾ ਕਹਿੰਦੇ ਇਹਨੂੰ।
ਹਾਂ।
ਹੈਂ, ਇੱਕ ਹੈ ਕਾਲੇ ਰੰਗ ਦੀ, ਝੋਟਾ ਤਾਂ ਹੈਗੀ, ਹੌਲੀ ਰੱਖ।
ਭੈਣ ਦਾ ਯਾਰ ਕੀ।
ਹੁਣ ਭੈਣ ਦਾ ਯਾਰ ਪਹੀ ਪੂਹੀ ਚ ਤਾਰ ਦੀ ਕਿਸੇ ਚ।
ਇੱਥੇ ਸੇਠੀ ਦਾ ਵੀ ਘਰ ਆ ਨਾ ਓਏ।
ਹਾਂ।
ਆਹ ਦੇਖੋ ਸਾਡੇ ਐਕਟਰ ਕੱਲੀਆਂ ਕੱਛਾਂ 'ਚ ਤੁਰੇ ਫਿਰਦੇ ਆ ਉਹ ਸਿਆਲ ਦੇ ਮਹੀਨੇ 'ਚ।
ਕੱਲੀ ਕੱਛ ਵਿੱਚ ਫਿਰਦਾ ਪਤੰਦਰਾ।
ਮੁੜ ਕੇ ਟੀਕੇ ਲਵਾਈ ਜਾਏਗਾ, ਓ ਟੀਕੇ ਲਵਾਈ ਜਾਏਗਾ ਮੁੜ ਕੇ, ਹੈਂ?
ਟੀਕੇ ਵਾਲੀ ਗੱਲ ਕੋਨਾ ਬਈ?
ਕੋਨਾ ਹੈ? ਹਾਂ, ਤੂੰ ਕੀ ਦੇਖਦਾ ਓਏ?
ਹੈਲੋ।
ਪਾ ਲਾਂਗੇ, ਪਾ ਲਾਂਗੇ। ਹਾਂ, ਇਹ ਪੈਣਾ ਹਿੰਦੀ ਫਿਲਮਾਂ ਦਾ ਸ਼ੌਂਕੀ ਆ ਓਏ।
ਵੈਬ ਸੀਰੀਜ਼ ਭਾਲੀ ਜਾਂਦੇ ਆ।
ਇੱਕ ਤਾਂ ਤੂੰ ਉਹ ਹੈ ਨਾ, ਇੱਕ ਗੱਲ ਤੇਰੀ ਮੈਂ ਦੇਖੀ ਹੈਗੀ, ਜਿਹੜੀ ਮਰਜ਼ੀ ਕੋਈ ਨਵੀਂ ਮੂਵੀ ਆ ਜੇ ਦੇਖ ਕੇ ਆਉਣਾ ਤੂੰ, ਹਨਾ?
ਹਾਂ।
ਹੈਂ?
ਜਮਾਂ ਪੱਕੀ ਗੱਲ ਹੈ।
ਸਟੋਰੀ ਤੇਰੀ ਲਾਈ ਪਈ ਹੁੰਦੀ ਹੈ ਵੀ ਆਹ ਮੂਵੀ ਮੈਂ ਦੇਖ ਆਇਆ।
ਹਾਂ, ਬਾਰਡਰ ਦੇਖ ਕੇ ਆਇਆ, ਵਧੀਆ ਫਿਲਮ ਹੈ ਜੀ।
ਵਧੀਆ ਹੈਗੀ? ਅੱਛਾ, ਕੀ ਵਧੀਆ ਲੱਗਿਆ ਤੈਨੂੰ ਉਹ ਚ?
ਉਹਦੀ ਕਹਾਣੀ ਵਧੀਆ ਹੈ, ਇਮੋਸ਼ਨਲ ਸੀਨ ਬੜੇ ਵਧੀਆ ਨੇ ਉਹਦੇ।
ਹਾਂ।
ਹਾਫ ਟਾਈਮ ਤੱਕ।
ਇੱਕ ਸੱਚ ਮੈਂ ਤੇਰਾ ਕੱਲ੍ਹ ਉਹ ਦੇਖਿਆ ਸੀ ਓਏ ਲੋਗੋ ਜਿਹਾ, ਕਿਵੇਂ ਕੀ ਗੱਲਬਾਤ ਆ?
ਲੋਗੋ ਭਾਈ ਆਪਣਾ ਮਿਊਜ਼ਿਕ ਕੰਪਨੀ ਬਣਾਈ ਆਪਾਂ।
ਹਾਂ।
ਇੰਦਰ ਬਰਾੜ ਮਿਊਜ਼ਿਕ ਦੇ ਨਾਂ ਤੇ।
ਅੱਛਾ, ਤੂੰ ਮੰਨ ਕੇ ਚੱਲ ਮਿਊਜ਼ਿਕ ਆਪਦੇ ਗਾਣੇ ਪਾਇਆ ਕਰੇਂਗਾ ਜਾਂ ਕਿਸੇ ਦੇ ਵੀ ਤਿਆਰ ਕਰਦੇ ਹੋ?
ਨਾ, ਆਪਦੇ ਗਾਣੇ, ਆਪਣਾ ਲਿਖਿਆ ਹੋਇਆ ਗੀਤ ਤਿਆਰ ਕਰਨਾ ਆਪਣਾ। ਰਿਲੀਜ਼ ਕਰਾਂਗੇ। ਗੀਤ ਦਾ ਨਾਮ ਹੈ ਫਾਈਟ, ਗਾਇਆ ਡੀਜ਼ਲ ਨੇ।
ਹਾਂ।
YouTube channel Inder Brar music ਤੇ ਬਸ 3-4 ਦਿਨਾਂ ਤੱਕ ਪਾ ਦਿਆਂਗੇ।
ਅੱਛਾ।
ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਮੋਟੀਵੇਸ਼ਨਲ ਸੌਂਗ ਆ ਵਧੀਆ, ਹਿੰਮਤ ਹੌਸਲੇ ਵਾਲਾ।
ਠੀਕ ਆ।
ਹਾਂ।
ਜਿਵੇਂ ਤੇਰੇ ਚ ਆ?
ਹਾਂ, ਜਿਵੇਂ ਮੇਰੇ ਚ ਹੈਗਾ।
ਆਪ ਨੂੰ ਦੇਖ ਕੇ ਲਿਖਿਆ ਤੈਂ?
ਹਾਂ, ਮੈਂ ਆਪਣੇ ਆਪ ਨੂੰ ਦੇਖ ਕੇ ਲਿਖਿਆ ਹੈਗਾ, ਸਮਝ ਲਾ।
ਠੀਕ ਹੈ।
ਆਪਣੇ 'ਚ ਬਹੁਤ ਹਿੰਮਤ ਹੈ ਬਈ।
ਨਹੀਂ, ਬਹੁਤ ਹਿੰਮਤ ਆ। ਤੜਕੇ ਦੀਆਂ ਗੱਡਾਂ ਤਾਂ ਹੁਣ ਕਰਦਾ, ਹਿੰਮਤ ਦਾ ਤਾਂ ਪਤਾ ਲੱਗੀ ਜਾਂਦਾ ਤੇਰੀ।
ਉਹ ਤਾਂ ਸੁਸਤੀ ਚੜ੍ਹਾ ਦਿੰਦੇ ਆ ਭੈਣ ਦਾ। ਇਹ ਬੰਦਿਆਂ ਨੂੰ ਦੇਖ ਲਓ, ਸ਼ੂਟਿੰਗ ਤੇ ਬੁਲਾ ਲੈਂਦੇ ਨੇ ਮੈਨੂੰ, ਰੋਲ ਆਪਦੇ ਪਾਈ ਜਾਂਦੇ ਰਹਿੰਦੇ ਆ, ਭੈਣ ਮੈਨੂੰ ਸੁਸਤੀ ਚੜੂ, ਹੋਰ ਕੀ ਕਰੂ।
ਨਹੀਂ, ਫਿਰ ਜਿਵੇਂ ਹੁਣ ਤੇਰਾ ਸੀਨ ਹੈਗਾ ਸੀ ਫਿਰ ਅੱਜ ਯਾਰ।
ਮੈਂ ਸਾਈਡ ਤੇ ਬੈਠਾ ਰਹਿਣਾ ਉੱਥੇ, ਆਪਦੇ ਸੀਨ ਕਰੀ ਜਾਣਗੇ। ਜੇ ਮੈਨੂੰ ਬੋਲ ਮਾਰਨਗੇ, ਮੈਨੂੰ ਐਂ ਹੁੰਦਾ ਚੱਲ ਰੋਲ ਆ ਗਿਆ, ਰੋਲ ਆ। ਫਿਰ
ਮੈਂ ਹਲੇ ਕੱਪੜੇ ਲਾਹੇ ਨਹੀਂ, ਹੋਰ ਕੱਢ ਲੈ ਸੀਨ ਤਾਂ ਲੈ, ਤੈਨੂੰ ਐਂ ਲੱਗਦਾ ਹੈ।
ਜੇ ਮੈਂ ਰੋਲ ਆ ਗਿਆ, ਫਿਰ ਕਹਿੰਦੇ ਆ ਕੈਮਰਾ ਲਾਈਂ ਮਾੜਾ ਜਿਹਾ।
ਅਸੀਂ ਤਾਂ ਆਥਣ ਤੱਕ ਨਹੀਂ ਛੱਡਣਾ।
ਹਾਂ, ਫੜੀ ਆ, ਫੜ ਲਓ।
ਐ ਫਿਰ ਹੁਣ ਕੈਮਰਾ ਫੜਾਉਣਾ ਵੀ ਜ਼ਰੂਰੀ ਹੈ। ਹੋ।
ਜ਼ਰੂਰੀ ਹੈ।
ਯਾਰ, ਕੰਮ ਤਾਂ ਲੈਨੇ ਤੇਥੋਂ।
ਐਡਾ ਵੱਡਾ ਕਲਾਕਾਰ ਤੁਸੀਂ ਬਿਠਾ ਕੇ ਵੇਸਟ ਕਰ ਦਿੰਦੇ ਹੋ, ਮਾੜੀ ਗੱਲ ਹੈ ਤੁਹਾਡੇ ਵਾਸਤੇ।
ਨਹੀਂ, ਸੀਨ ਹੈਗਾ ਸੀ ਅੱਜ ਤੇਰਾ।
ਮਾੜੀ ਗੱਲ ਹੈ ਤੁਹਾਡੇ ਵਾਸਤੇ।
ਨਹੀਂ, ਸੀਨ ਤੇਰਾ ਹੋਇਆ ਨਹੀਂ ਅੱਜ?
ਹੋ ਗਿਆ ਜੀ, ਹੋ ਗਿਆ, ਹੋ ਗਿਆ।
ਫੇਰ?
ਹਾਂ।
ਇੱਕ ਸੀਨ ਮੇਰਾ ਹੋਇਆ, ਇੱਕ ਤੇਰਾ ਹੋਇਆ।
ਠੀਕ ਹੈ।
ਉਨੇ ਹੀ ਹੋਏ ਨੇ।
ਤੇਰੇ ਇੱਕੋ ਹੀ ਦੋ ਹੋ ਗਏ।
ਹਾਂ, ਮੇਰੇ ਪਰ ਦੋ ਹੋ ਗਏ।
ਠੀਕ ਹੈ, ਤੁਸੀਂ ਹੀਰੋ ਯਾਰ, ਅਸੀਂ ਸਾਈਡ ਕਲਾਕਾਰ।
ਨਹੀਂ ਨਹੀਂ, ਐ ਫਿਰ ਵਿਚੋਲਾ ਤੇ ਓਹਲਾ।
ਨੀਟੂ ਸ਼ਟਰ ਵਾਲੇ ਵਾਂਗੂ ਪੂਰੀ ਮਸ਼ਹੂਰੀ ਹੈ ਇਹਦੀ।
ਹੈਂ? ਕਿਹਦੇ ਵਾਂਗੂ?
ਨੀਟੂ ਸ਼ਟਰ ਵਾਲੇ ਵਾਂਗੂ।
ਹਾਂ, ਪਾ ਤਾ ਦੁੱਧ।
ਤੂੰ ਤਾਂ ਭੈਣ ਦੀ ਭੋੜੀ ਚੰਗਾ ਪਾਇਆ, ਤੂੰ ਤਾਂ ਇਸੇ ਦੀ ਮੰਡਿਆ ਰਹੀ।
ਓਏ, ਇਹ ਫਿਰ ਆਪਦਾ ਗਾਣੇ ਗੂਣੇ ਦਾ ਦੱਸੀ ਜਾਂਦਾ ਸੀ, ਮੈਂ ਚੱਲ ਦਰਸ਼ਕਾਂ ਨੂੰ ਦੱਸ ਦਈਏ।
ਗਾਣੇ ਬਾਰੇ।
ਗਾਣੇ ਬਾਰੇ, ਗਾਣੇ ਕੰਪਨੀ ਖੋਲ੍ਹੀ ਇਹਨੇ, ਇੰਦਰ ਬਰਾੜ ਮਿਊਜ਼ਿਕ। ਮਿਊਜ਼ਿਕ ਕੰਪਨੀ ਦਾ ਨਾਮ ਤੈਨੂੰ ਵਧੀਆ ਦਿੱਤਾ ਇੰਦਰਾ।
ਨਹੀਂ, ਅਸੀਂ ਤਾਂ ਆਪ ਹੀ ਦੇ ਲਾਂਗੇ, ਅਸੀਂ ਨਾਮ ਦੇ ਤਾ।
ਹੈਂ?
ਤੁਹਾਡੇ ਵਾਲੇ ਨਾਮਾਂ ਨੇ ਹੱਥ ਬੰਨੇ।
ਦੇਖ ਲਾ, ਮਸ਼ਹੂਰ ਹੋ ਜਾਏਗਾ।
ਨਾ ਨਾ ਬਾਈ, ਤੁਹਾਡੀ ਮਸ਼ਹੂਰੀ ਤਾਂ ਬਿਨਾਂ ਹੀ ਆ ਸਾਨੂੰ।
ਹੈਂ? ਪਰ ਮਸ਼ਹੂਰ ਨੂੰ ਕੀ ਮਸ਼ਹੂਰ ਕਰਾਂਗੇ?
ਹਾਂ, ਇਹ ਤਾਂ ਗੱਲ ਹੈ ਭਾਵੇਂ ਸਾਰੇ।
ਹੈਂ? ਮਸ਼ਹੂਰ ਨੂੰ ਅਸੀਂ ਕੌਣ ਹੁੰਨੇ ਆ ਨਾ ਮਸ਼ਹੂਰ ਕਰਨ ਵਾਲੇ? ਅਸੀਂ ਤੇਰੇ ਨਾਲ ਲੱਗ ਕੇ ਮਸ਼ਹੂਰ ਹੋਵਾਂਗੇ,
ਹਾਂ ਹਾਂ, ਇਹ ਤਾਂ ਗੱਲ ਹੈ।
ਹਨਾ ਓਏ?
ਐ ਨਾ ਲੱਕੜ ਨਾਲ ਲੋਹਾ ਤਰ ਜਾਂਦਾ ਹੁੰਦਾ ਫਿਰ।
ਹਾਂ, ਕੱਲਾ ਲੋਹਾ ਤਰਦਾ ਨਹੀਂ, ਨਾਲ ਲੱਕੜ ਵੀ ਜ਼ਰੂਰੀ ਹੈ।
ਹਾਂ, ਹੋਰ ਤਾਂ ਹੀ ਤਾਂ ਕਹਿਣਾ ਵੀ ਲੱਕੜ ਨਾਲ ਲੋਹਾ ਤਰ ਜਾਂਦਾ ਹੈਗਾ।
ਹਾਂ, ਚੱਲ ਕੋਈ ਨਾ।
ਉਹ ਸਿੱਖ ਜਾਓਗੇ, ਸਿੱਖ ਜਾਓਗੇ, ਕੋਈ ਨਾ, ਦਿਲ ਨਾ ਛੱਡੋ, ਸਿੱਖ ਜਾਓਗੇ।
ਨਹੀਂ ਇਹ ਬਈ ਉਸਤਾਦ ਆ ਤੂੰ ਦੇਖ ਸਾਡਾ।
ਹਾਂ ਹਾਂ, ਇਹ ਤਾਂ ਹੈ।
ਹੈਂ? ਹਾਂ, ਉਸਤਾਦ ਦੀ ਤਾਂ ਫਿਰ ਮਾੜੀ ਰਿਸਪੈਕਟ ਅਸੀਂ ਕਰ ਵੀ ਦਿੰਨੇ ਆ।
ਕਰਨੀ ਬਣਦੀ ਹੈ, ਫੇਰ ਹੀ ਸਿੱਖੋਗੇ ਕਾਕਾ, ਐ ਤਾਂ।
ਦੇਖ, ਮਾੜੀ ਰਿਸਪੈਕਟ ਕਰ ਵੀ ਦਿੰਨੇ ਆ, ਜੇ ਬਾਹਲੀ ਕਰ ਦਈਏ ਫਿਰ ਉਸਤਾਦ ਵੀ ਚੰਬਲ ਜਾਂਦਾ ਸਾਡਾ।
ਉਹ ਇੰਨੀ ਤਾਂ ਤੁਸੀਂ ਕਰਨ ਵਾਲੇ ਕਿੱਥੇ ਹੋ, ਪਤਾ ਹੈ।
ਹੈਂ? ਮੈਨੂੰ ਦੱਸਿਆ ਬੰਦੇ ਨੇ, ਮੈਨੂੰ ਤੇਰੇ ਯਾਰ ਨੇ ਦੱਸਿਆ, ਕਹਿੰਦਾ ਮਾੜਾ ਜਿਹਾ ਇਹਨੂੰ ਬਸ ਠੀਕ ਠਾਕ ਜੀ ਰਿਸਪੈਕਟ ਦਿਆ ਕਰੋ, ਕਹਿੰਦਾ ਇਹ ਇੰਨੇ ਵਾਲਾ ਕਹਿੰਦਾ ਹੈ ਹੀ ਨਹੀਂ।
ਭਾਲ ਲੋ ਸੀਜ਼ਨ 2। ਅੱਛਾ ਅੱਛਾ, ਟੱਕਰ ਗਿਆ ਤੈਨੂੰ ਉਹ?
ਹਾਂ।
ਭੈਣ ਉਹ ਕਿੱਥੋਂ ਉਹ ਤੋਂ ਜਰਿਆ ਜਾਂਦਾ ਯਾਰ, ਉਹ ਤਾਂ ਪੌੜੀ ਖਿੱਚਣ ਵਾਲਾ ਹੈਗਾ।
ਐ ਪੌੜੀ ਕਿਉਂ ਖਿੱਚਦਾ ਯਾਰ?
ਹਾਂ, ਮੈਨੂੰ ਪਤਾ ਹੀ ਆ ਉਹਦਾ, ਦੇਖੀ ਕਿਤੇ ਤਰੱਕੀ ਨਾ ਕਰ ਜੇ ਬੰਦਾ।
ਹੈਂ? ਉਹਨੂੰ ਹੁਣ ਯਾਰ ਸੱਚੀ ਗੱਲ ਕਹਿਤੀ ਅਗਲੇ ਨੇ ਯਾਰ, ਫਿਰ ਤੂੰ ਐਂ ਕਰਦਾ।
ਦੇਖੀ।
ਆਓ,
ਜਾਣਦੇ ਆ, ਜਾਣਦੇ ਆ ਤੁਹਾਨੂੰ।
ਮੈਂ ਤਾਂ ਖੜਕੀ 5 ਮਿੰਟ ਆਇਆ ਉਹਦੇ ਕੋਲੇ।
ਅੱਛਾ,
5 ਮਿੰਟਾਂ ਹੀ ਦੇਖ ਲਾ, ਐਂ ਕਹਤਾ ਉਹਨੇ।
ਠੀਕ ਹੈ।
ਹੋ 5 ਮਿੰਟਾਂ 'ਚ ਹੀ ਤੇਰੇ ਬਾਰੇ ਐਂ ਦੱਸਤਾ।
ਹੈਂ? ਹਾਂ, ਉਹ ਤਾਂ ਵਾਹਵਾ ਕੁਛ ਜਾਣਦਾ ਨਾ ਉਹਦੇ।
ਹੂੰ।
ਲੈ ਮੈਂ ਵੈਬ ਸੀਰੀਜ਼ ਸਰਚ ਕਰ ਲਾਂ, ਨਾ ਹੀ ਭੁਲਾਤਾ ਉਹ।
ਹਾਂ।
Daily crime,
<laughs>
daily crime.
ਡੈਣੀ ਕਿਵੇਂ ਆ ਸੱਚ?
ਹੈਂ?
ਡੈਣੀ ਕਿਵੇਂ ਆ?
ਡੈਣੀ ਵੀ, ਉਹ ਵੀ ਠੀਕ ਹੈ।
ਡੈਣੀ ਮਿਲਵਾ ਯਾਰ।
ਹਿੰਦੀ ਵੈਬ ਸੀਰੀਜ਼ ਡੇਲੀ ਕ੍ਰਾਈਮ 3।
ਓਏ ਉਹਨੂੰ ਵੀ ਇੱਕ ਅੱਧਾ ਲਿਆਈ ਨਾ ਇੱਕ ਦਿਨ ਓਏ, ਉਹਨੂੰ ਵੀ ਸੱਦ ਲਈ।
ਲਿਆਵਾਂਗੇ।
ਓਏ ਉਹਦਾ ਸੀਨ ਓਏ ਖੁਸ਼ੀਆ, ਉਹਦਾ ਸੀਨ ਵੀ ਉਹ ਕਰੀਏ। ਆ ਗਿਆ ਮੇਰੇ ਦਿਮਾਗ 'ਚ ਡੈਨੀ ਦਾ ਸੀਨ।
ਕੀ ਹੋਇਆ? ਉਹਦਾ ਕਿਹੋ ਜਿਹਾ ਪਾਉਂਗੇ ਰੋਲ, ਕਿਹੋ ਜਿਹਾ ਪਾਉਂਗੇ?
ਆ ਗਿਆ ਬਸ ਮੇਰੇ ਦਿਮਾਗ 'ਚ।
ਜੇ ਕੁੜੀ ਘੜੀ ਨਾਲ ਤਾਂ ਉਹ ਕਰ ਲੈਣੀ।
ਨਾ ਨਾ, ਆਪਾਂ ਨੂੰ ਪਵਾਵਾਂਗੇ ਹੁਣ ਸੀਨ ਉਹਦਾ, ਬਹੁਤ ਤਕੜਾ ਸੀਨ ਹੋਊਗਾ, ਨਾਲੇ ਉਹਦੇ ਕਰਨ ਵਾਲਾ ਹੈ।
ਅੱਛਾ,
ਹੈਂ?
ਠੀਕ ਹੈ,
ਪੂਰਾ ਕਰਨ ਵਾਲਾ ਸੀਨ ਆ ਉਹਦੇ।
ਇਹ ਤਾਂ ਠੀਕ ਹੈ।
ਹੂੰ।
ਪਹਿਲਾਂ ਸੀਨ ਉਹ ਤੈਨੂੰ ਦੇਣਾ ਸੀ।
ਅੱਛਾ।
ਫਿਰ ਮਹਾ ਚੱਲ ਇਹਦਾ ਵਿਚੋਲੇ ਵਾਲਾ ਵਧੀਆ ਕਰਦਾ।
ਠੀਕ ਹੈ।
ਹੂੰ, ਸੀਨ ਉਹ ਤੇਰੇ ਵੀ ਕਰਨ ਵਾਲਾ ਸੀ।
ਆਪਾਂ ਕਰ ਦਿੰਦੇ, ਵਾਹ ਓਏ ਤੇਰੇ ਗੱਲ ਹੈ ਕੋਈ।
ਉਹ ਵੀ ਕਰ ਦੂ।
ਹੂੰ।
ਉਹ ਵੀ ਕਰ ਦੂ, ਉਹ ਤੋਂ ਤਾਂ ਜਿਹੜਾ ਮਰਜ਼ੀ ਕਰਾ ਲਾ, ਆਲ ਰਾਊਂਡਰ ਬੰਦਾ।
ਹੂੰ, ਸਹੀ ਹੈ।
ਹੈਂ?
ਮੇਰੇ ਵਰਗਾ ਆਲ ਰਾਊਂਡਰ।
ਹਾਂਜੀ ਉਸਤਾਦ ਜੀ, ਹਾਂਜੀ ਹਾਂਜੀ।
ਹਾਂ, ਵੈਰੀ ਗੁੱਡ ਤੂੰ।
ਯਾਰ
ਮੰਨ ਲਿਆ ਕਰੋ ਗੱਲ ਸਾਡੀ।
ਮੰਨੀ ਤਾਂ ਜਾਂਦੇ ਆ, ਹੋਰ ਕੀ ਛੁਣਛਣਾ ਹੈ ਹੋਰ ਹੁਣ ਦੱਸ।
ਹਾਂ, ਐਵੇਂ ਉਹ ਭੈਣ ਦੇ ਐਂ ਤੁਸੀਂ ਸਿੱਧੇ ਹੋ ਜੰਨੇ ਹੋ ਯਾਰ ਇੱਕ ਤਾਂ।
<laughs> ਲੈ ਹੁਣ ਯਾਰ, ਹੁਣ ਹੋਰ ਪੰਜਾਬੀ ਚ ਤੈਨੂੰ ਉਸਤਾਦ ਉਸਤਾਦ ਕਹੀ ਜਾਂਦੇ, ਫੇਰ ਕਹਿ ਦਿੰਦਾ ਮੈਂ ਐਂ ਦੇ ਕਰਦਾ ਨਾ ਹੋ।
ਇਹ ਹਾਂ, ਬੋਲ। ਹੁਣ ਕੋਈ ਹੈਗਾ ਸੀਨ ਕਿ ਨਾ?
ਹੁਣ ਤਾਂ ਚਾਹ ਪਿਆਉਣੀ ਤੈਨੂੰ, ਫੇਰ ਆਪਾਂ ਚੱਲਦੇ ਹਾਂ।
ਚਾਹ ਪਿਆਓ ਤੇ ਫਿਰ ਚੱਲੀਏ ਫਿਰ।
ਹੂੰ।
ਪਾਈਏ ਚਾਲੇ ਵਤਨਾਂ ਨੂੰ।
ਕੱਲ੍ਹ ਨੂੰ ਵਿਹਲੇ ਹੋਏ, ਕੱਲ੍ਹ ਨੂੰ ਬਣਾ ਲਾਂਗੇ।
ਕੱਲ੍ਹ ਨੂੰ ਦੇਖ ਲਓ।
ਵਿਹਲਾ ਕੱਲ੍ਹ ਨੂੰ?
ਚੱਲ ਦੀ ਕੱਲ੍ਹ ਨੂੰ ਦੇਖੀ ਜਾਊ।
ਹਾਂ, ਕੱਲ੍ਹ ਨੂੰ ਕਿਵੇਂ ਦੇਖੀ ਜਾਊ।
ਜਦੋਂ ਕੱਲ੍ਹ ਆਈ।
ਹੈਂ?
ਜਦੋਂ ਕੱਲ੍ਹ ਆਈ।
ਕੱਲ੍ਹ ਤਾਂ ਬਸ ਆ ਗਈ ਭੈਣ ਦੀ, ਰਾਤ ਰਹਿ ਗਈ ਵਿੱਚ ਉਹ।
ਹੂੰ, ਰਾਤ ਆਈ।
ਹੂੰ।
ਰਾਤ ਤਾਂ ਹੈ ਹੀ ਹੈ।
ਫੋਟੋਆਂ ਘੈਂਟ ਖਿੱਚੀਆਂ ਸੀ ਉਦੋਂ ਓਏ।
ਵਧੀਆ ਸੀਗੀਆਂ।
ਪੂਰੀਆਂ ਸਿਰਾ।
ਠੀਕ ਹੈ।
ਹੂੰ।
ਆਪਣੇ ਵਾਲੀਆਂ ਤੂੰ ਮੈਨੂੰ ਭੇਜੀਆਂ ਨਹੀਂ ਸੱਚ ਓਏ, ਜਿਹੜੀਆਂ ਇੱਥੇ ਕੀਤੀਆਂ ਸੀ ਥੰਬਨੇਲ ਜਿਹੀ ਵਾਲੀਆਂ।
ਮੈਂ ਨਹੀਂ ਕੀਤੀਆਂ, ਉਹਦੇ ਫੋਨ 'ਚ ਆ।
ਉਹ ਤੋਂ ਲੈ ਲਈ ਫਿਰ।
ਉਹਨੂੰ ਕਹਿ ਦੂੰ ਮੈਂ, ਨੰਬਰ ਹੀ ਤੈਨੂੰ ਉਹਨੂੰ ਦੇ ਦੂੰ।
ਨੰਬਰ ਦੇ ਦੀ ਫਿਰ, ਭੇਜ ਦੂੰਗਾ ਮੈਨੂੰ।
ਹਾਂ, ਨਾਲੇ ਤੈਨੂੰ ਨੰਬਰ ਭੇਜ ਦੂੰਗਾ ਮੈਂ, ਉਹੀ ਕਰਿਆ ਕਰੂ ਤੈਨੂੰ ਹੁਣ ਫੋਨ।
ਠੀਕ ਹੈ। ਅੱਛਾ, ਆਪਾਂ ਫਿਰ ਵੱਡੇ ਸਾਹਿਬ ਬਣ ਗਏ।
ਵੱਧ ਮੈਂ ਥੋੜ੍ਹਾ ਵੱਡਾ।
ਹਾਂ, ਹਵਾ ਨਾ ਲੈ ਜੀ ਕਿਤੇ ਭੈਣ ਦਾ ਵੱਡਾ ਬਣਦਾ ਮੈਂ।
ਨਾ ਨਾ, ਓਏ ਐ ਨਹੀਂ, ਹੁਣ ਕਈ ਵਾਰੀ ਮੈਂ ਆਪਦਾ ਕੰਮ 'ਤੇ ਵਜਾਂ, ਫਿਰ ਤੁਸੀਂ ਆਪ 'ਚ ਗੱਲਬਾਤ ਕਰਕੇ ਵੀ ਬਣਾ ਲਿਆ ਕਰੋਗੇ ਵੀ ਗੈਪ ਨਾ ਪਵੇ ਨਾ।
ਤੈਂ ਕਿੱਧਰ ਜਾਂ, ਤੈਨੂੰ ਕੌਣ ਚੱਲੂਗਾ ਬਾਹਰ, ਐਂ ਤਾਂ ਦੱਸ ਦੇ ਕਿੱਡੇ।
ਉਹ ਮੈਂ ਵਗ ਜਾਣਾ ਉਹਦੇ ਕੰਮ 'ਤੇ ਹੁਣ।
ਕੰਮ ਤੇ ਵਗ ਜਾਨਾ।
ਹੋਰ ਹੁਣ।
ਕੋਈ ਨਹੀਂ ਚੱਲਦਾ ਤੈਨੂੰ ਬਾਹਰ।
ਨਹੀਂ ਨਹੀਂ, ਚੱਲ ਚੰਗਾ, ਆਪਣੇ ਦਰਸ਼ਕਾਂ ਨੂੰ ਕਹਿ ਵੀ ਆਪਣੇ ਬਲੌਗ ਬਲੂਗ ਦੇਖਿਆ ਕਰਨ। ਕੀ ਆ ਤੇਰੇ ਕਹੇ ਤੋਂ ਦੇਖ ਲੈਣ।
ਹਾਂ, ਕਿਹੜੇ? ਦੇਖ ਲਿਆ ਕਰੋ ਭਾਈ, ਦੇਖ ਲਿਆ ਕਰੋ, ਬੰਦੇ ਦਾ ਮੂੰਹ ਦੇਖ ਲਓ ਪਹਿਲਾਂ ਤਾਂ, ਠੀਕ ਹੈ, ਤੇ ਹੁਣ ਇਹਦੇ ਤੇ ਤਰਸ ਕਰਕੇ ਦੇਖ ਲਿਆ ਕਰੋ।
ਹੈਂ। ਹਾਂ, ਤਰਸ।
ਚੈਨਲ ਤਾਂ ਦੱਸ ਦਿਆ ਕਰ ਕਿਹੜੇ ਚੈਨਲ ਤੇ ਹੁੰਦੇ ਆ।
ਚੈਨਲ ਹੈਗਾ ਆਪਣਾ ਜੈਬੀ ਦਸੌਂਦੀਆ।
ਜੈਬੀ ਦਸੌਂਦੀਆ, ਫੇਸਬੁੱਕ ਹੈ ਕਿ ਯੂਟਿਊਬ ਹੈ?
ਹਾਂ, YouTube YouTube YouTube.
YouTube Jaibi Dasaundhia ਤੇ ਦੇਖੋ ਭਾਈ, ਤੇ ਅਪਡੇਟ ਪਾਇਆ ਕਰਾਂਗੇ ਨਾਲੇ।
ਹਾਂ ਵੀ ਦੋਸਤੋ, ਜੇ ਆਪਣੇ ਬਲੌਗ ਵਧੀਆ ਲੱਗਦੇ ਆ ਤੁਹਾਨੂੰ ਤੇ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਆ ਕਰੋ।
ਨਾ ਕਰਿਓ ਤੇ ਲਾਈਕ ਵੀ ਨਾ ਕਰਿਓ। ਨਾ ਨਾ ਕਰਿਓ ਨਾ,
ਉਹਦਾ ਕਾਮਲਾ ਯਾਰ ਹੈਂ।
ਕਰਿਓ ਨਾ ਭਰਾਵੋ, ਦੇਖੀ ਕਿਤੇ ਆਪਦਾ ਲਾਈਕ ਵਿਊ ਖਰਾਬ ਕਰ ਲੋਗੇ ਕਾ।
ਹਾਂ, ਤੇ ਉਹ ਦੇਖ ਲਓ, ਉਹਦਾ ਭੈਣ ਲਾਈਟ ਨਾਲ ਲੱਗੂ, ਉਹ ਚੱਕੀ ਬੈਠਾ ਤਾਰਾਂ।
ਹੈਂ, ਉਹ ਤਾਂ ਐ ਨਹੀਂ ਪਤਾ ਕੀ ਕਰਦਾ ਹੁਣ, ਮਿਸਤਰੀ ਉਹ ਬਣਿਆ ਰਹਿੰਦਾ। ਚਲੋ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ, ਫਿਰ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ। ਆਪਣੇ ਹੁਣ ਇਹ ਵੀਡੀਓ 'ਚ ਬਹੁਤ ਕੁਝ ਹੋਣਾ, ਬਹੁਤ ਕੁਝ, ਹਨਾ ਇੰਦਰ?
ਹਾਂ, ਵਾਧੂ ਬਹੁਤ ਮਸਾਲਾ ਵਾਧੂ ਹੈ।
ਹੈਂ? ਨਵਾਂ ਨਵਾਂ ਮਸਾਲਾ, ਨਵਾਂ ਨਵਾਂ ਮਸਾਲਾ ਦਿਖਾਵਾਂਗੇ।
ਤਰ੍ਹਾਂ ਤਰ੍ਹਾਂ।
ਆਪਣਾ ਫੇਸਬੁੱਕ ਤੇ ਪੇਜ ਹੈ ਡਿਜੀਟਲ ਜੱਟ ਦੇ ਨਾਮ ਤੇ, ਉਹ ਤੇ ਆਪਣੀ ਜਿਹੜੀ ਆਪਾਂ ਵੀਡੀਓ ਸ਼ੂਟ ਕਰਦੇ ਹੁੰਦੇ ਆ, ਉਹ ਤੇ ਵੀਡੀਓ ਆਉਂਦੀਆਂ ਨੇ, ਉਹ ਵੀ ਜ਼ਰੂਰ ਦੇਖਿਓ ਤੇ ਆਪਣੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ।
ਹਾਂ, ਤਾਂ ਕਿ ਅਗਲੀ ਵੀਡੀਓ ਤੁਹਾਡੇ ਸਾਹਮਣੇ ਆ ਜਾਇਆ ਕਰਨ।
ਹਾਂ, ਆਪਣੇ ਉਹਦੇ ਤੇ ਇਹ ਵੀਡੀਓ ਦੇ ਘੱਟੋ ਘੱਟ 9 ਪਾਰਟ ਆ ਚੁੱਕੇ ਨੇ। 10ਵਾਂ ਬਸ ਇੱਕ ਅੱਧੇ ਦਿਨ ਚ ਆ ਜਾਊਗਾ।
ਹਾਂ, ਬਸ ਇੱਕ ਦੋ ਦਿਨਾਂ ਤੱਕ 10ਵਾਂ ਪਾ ਸਮਝ ਲਾ ਵੀ ਹਫਤੇ 'ਚ ਦੋ ਦੋ ਭਾਗ ਪਾ ਦਿੰਦੇ ਨੇ ਇੱਕ ਹਫਤੇ 'ਚ।
ਹਾਂ, ਬਸ ਸ਼ੂਟ ਹੋ ਗਿਆ, ਸ਼ੂਟ ਪੂਰਾ ਹੋ ਗਿਆ। ਹਾਂ, ਅੱਜ ਆ ਸ਼ੂਟ ਕਰਤਾ, ਅਗਲੇ ਪਾਰਟ ਅੱਗੇ ਕਰੀ ਜਾਵਾਂਗੇ ਜਿਵੇਂ ਜਿਵੇਂ। ਤੇ ਅੱਗੇ ਅੱਗੇ ਇਹ ਵੀਡੀਓ 'ਚ ਬਹੁਤ ਕੁਝ ਹੋਣਾ, ਤੁਸੀਂ ਦੇਖਿਓ ਇੱਕ ਵਾਰੀ ਜ਼ਰੂਰ ਫੇਸਬੁੱਕ ਤੇ ਜਾ ਕੇ, ਡਿਜੀਟਲ ਜੱਟ, ਆਪਣੇ ਡਿਜੀਟਲ ਜੱਟ ਪੇਜ ਆ। YouTube ਤੇ ਵੀ ਉਹੀ ਹੈ, ਇੰਸਟਾਗ੍ਰਾਮ ਤੇ ਵੀ ਉਹੀ ਹੈ, ਡਿਜੀਟਲ ਜੱਟ ਦੇ ਨਾਮ ਤੇ ਬਣਿਆ ਹੋਇਆ ਸਭ ਕੁਝ।
ਫੇਸਬੁੱਕ ਤੇ ਵੀ ਉਹੀ।
ਫੇਸਬੁੱਕ ਵਾਲਾ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਉਹਦੇ ਤੇ ਆਪਣੀਆਂ ਜਿਹੜੀਆਂ ਵੀਡੀਓ ਸ਼ੂਟ ਕਰਦੇ ਹਾਂ ਆਪਾਂ ਰੋਜ਼, ਤੇ ਇਹ ਆਉਂਦੀਆਂ ਨੇ, ਹਫ਼ਤੇ 'ਚ ਆਉਂਦੀਆਂ ਨੇ ਦੋ। ਤੇ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ, ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ, ਉਦੋਂ ਤੱਕ ਲਓ ਨਜ਼ਾਰੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।